ਇੰਨੀ ਸਟਰਗਲ ਦੇ ਬਾਵਜੂਦ ਉਹ sucess ਵਾਲੀ ਪੌੜੀ ਨੂੰ ਕਿਵੇਂ ਹੱਥ ਪੈ ਗਏ?
ਕੰਡੀਸ਼ਨ ਇੰਨੀ ਕੁ ਜ਼ਿਆਦਾ ਖਰਾਬ ਸੀ ਘਰ ਦੀ ਵੀ ਪੈਸਾ ਨਾ ਇਨਕਮ ਆਉਂਦੀ ਸੀ, ਜੁੜਦਾ ਸੀ, ਕਰਜ਼ਾ ਹੀ ਕਰਜ਼ਾ ਚੜ੍ਹਦਾ ਜਾਂਦਾ ਸੀ। ਅਸੀਂ ਕਿਸੇ ਬੁਟੀਕ 'ਤੇ ਜਾਂਦੇ ਹੁੰਦੇ ਸੀਗੇ, ਬੁਟੀਕ ਤੋਂ ਸਲਵਾਰਾਂ ਇਕੱਠੀਆਂ ਕਰਕੇ ਲੈ ਕੇ ਆਉਣੀਆਂ, ਮੰਨ ਕੇ ਚੱਲੋ ਵੀ ਪੈਂਤੀ ਸਲਵਾਰਾਂ, ਚਾਲੀ ਸਲਵਾਰਾਂ ਜੋ ਇੱਕ ਦਿਨ 'ਚ ਲੈ ਕੇ ਆਉਣੀਆਂ, ਦੂਜੇ ਦਿਨ ਸਵੇਰੇ ਸੱਤ ਵਜੇ ਤੱਕ ਦੇਣੀਆਂ ਹੁੰਦੀਆਂ ਸੀਗੀਆਂ ਵੀ ਸਵੇਰੇ ਸਾਨੂੰ ਕੁਛ ਨਾ ਕੁਛ ਇਨਕਮ ਹੋ ਜੇ ਵੀ ਜਿਹਦੇ ਕਰਕੇ ਸਾਡੇ ਘਰੇ ਵੀ ਰੋਟੀ ਪੱਕ ਸਕੇ, ਕੋਈ ਰਾਸ਼ਨ ਆ ਜੇ ਕੋਈ। ਮੈਂ ਉਹਨਾਂ ਦੇ ਘਰੇ ਮੱਝਾਂ ਨੂੰ ਪੱਠੇ ਵੀ ਪਾਉਂਦਾ ਰਿਹਾ, ਉਹਨਾਂ ਦੇ ਘਰੇ ਉਹ ਪੋਚੇ ਵੀ ਲਾਉਂਦਾ ਰਿਹਾ। ਫਿਰ ਮੈਂ ਕਿਸੇ ਰੇਹੜੀ ਵਾਲੇ ਨਾਲ ਲੱਗਾ ਜਿਹੜੇ ਕੱਪੜੇ ਸੇਲ ਕਰਦੇ ਹੁੰਦੇ ਗਲੀਆਂ ਦੇ ਵਿੱਚ, ਐਵੇਂ ਕਿ ਸੂਟ ਲੈ ਲਓ, ਕਢਾਈ ਵਾਲੇ ਸੂਟ ਲੈ ਲਓ।
ਅੱਛਾ।
ਸਾਈਕਲ ਦੇ ਵਿੱਚ ਮੈਂ ਪਿੰਡਾਂ ਦੇ ਵਿੱਚ ਫਿਰ ਗੈਸ ਸਟੋਵ ਠੀਕ ਕਰਨ ਚਲਾ ਗਿਆ, ਜਿਹੜੇ ਕਹਿੰਦੇ ਗੈਸ ਠੀਕ ਕਰਾ ਲਓ, ਚੁੱਲ੍ਹੇ ਠੀਕ ਕਰਾ ਲਓ, ਸਟੋਵ ਠੀਕ ਕਰਾ ਲਓ।
ਅੱਛਾ।
ਭਾਜੀ ਗਿਆਰਾਂ ਸਾਲ ਦੀ ਉਮਰ ਤੋਂ ਹੀ ਕੰਮ ਕਰਨਾ ਸ਼ੁਰੂ ਕੀਤਾ ਸੀ, ਸਾਈਕਲ ਦੇ ਪੈਂਚਰ ਲਾਉਣੇ ਸ਼ੁਰੂ ਕੀਤੇ ਸੀ।
ਅੱਛਾ।
ਗੰਦੇ ਤਰੀਕੇ ਨਾਲ ਬੋਲਿਆ ਗਿਆ ਵੀ ਤੂੰ ਜੇ ਨਹੀਂ ਪੜ੍ਹਾ ਸਕਦਾ ਤਾਂ ਇਹਨੂੰ ਪ੍ਰਾਇਮਰੀ ਸਕੂਲੇ ਪੜ੍ਹਾ ਲਾ। ਮੈਂ ਨਹਿਰ 'ਚ ਛਾਲ ਮਾਰ ਕੇ sucide ਕਰਨ ਲੱਗਿਆ ਸੀ।
ਅੱਛਾ ਜੀ। ਇੱਕ ਬੱਚੀ ਦੀ ਫੀਸ ਨਾ ਭਰਨ ਨੂੰ ਲੈ ਕੇ ਇੰਨੇ ਕੁ ਅਪਸੈਟ ਹੋ ਗਏ ਕਿ sucide ਕਰਨ ਨਹਿਰ ਤੇ ਚਲੇ ਗਏ।
ਹਾਂਜੀ, ਜੇ ਮੈਂ ਆ ਬੱਚੇ ਨੂੰ ਨਹੀਂ ਪੜ੍ਹਾ ਸਕਦਾ ਤਾਂ ਮੈਨੂੰ ਜਿਉਣ ਦਾ ਹੱਕ ਨਹੀਂ।
ਇਹ ਤਾਂ ਅੱਜ ਸਰਕਾਰੀ ਪੈਸਾ ਖਾ ਕੇ ਜਾਂ ਲੋਕਾਂ ਦੇ ਪੈਸੇ ਖਾ ਕੇ ਵੱਡਾ ਬੰਦਾ ਬਣ ਗਿਆ, ਤਾਂ ਬੜੇ ਇਲਜ਼ਾਮ ਲੱਗਦੇ ਜਦੋਂ ਬੰਦਾ sucess ਹੁੰਦਾ। ਉਹਨੂੰ ਬਦਨਾਮ ਕਰਨ ਦੇ ਲਈ ਸਾਜ਼ਿਸ਼ਾਂ, ਚਾਹੇ ਉਹ ਰਿਸ਼ਤੇਦਾਰ ਹੋਣ, ਚਾਹੇ ਉਹ ਯਾਰ ਦੋਸਤ ਹੋਣ, ਚਾਹੇ ਪਿੰਡ ਸ਼ਹਿਰ ਦੇ ਲੋਕ ਆਂਢ ਗੁਆਂਢ ਦੇ ਹੋਣ।
ਹੂੰ ਕਿਸੇ ਦੇ ਘਰ ਜਾ ਕੇ ਮਾਂ ਦੇ ਹੱਥੋਂ ਰੋਟੀ ਖਾਧੀ ਹੋਵੇ, ਉਹ ਸਮਝ ਲਓ ਆਪਦੀ ਮਾਂ ਤੇ ਉਹਦੀ ਮਾਂ, ਕੋਈ ਫਰਕ ਨਹੀਂ ਹੁੰਦਾ।
ਹੂੰ।
ਤੇ ਮੇਰੇ ਨਾਲ ਜੋ ਬੰਦੇ ਖੜੇ ਨੇ, ਇੱਕ ਦੋ ਤਿੰਨ ਸੁਨੀਲ ਕਮਲ ਵੀਰਾ ਮੇਰੇ ਨਾਲ ਕਿਸ਼ਨਪੁਰੇ ਵਾਲਾ, ਇੱਕ ਦੋ ਦੋ ਤਿੰਨ ਯਾਰ ਦੋ, ਬਾਕੀ ਸਭ ਛੱਡਤੇ ਵੀਰੇ ਸਾਰੇ।
ਹੂੰ। ਇੱਕ ਤਾਂ ਗਰੀਬੀ ਨੇ ਦੱਬੇ ਹੋਏ, ਇੱਕ ਮੈਰਿਜ ਹੋ ਗਈ।
ਹਾਂ, ਮੇਰੀ ਵਾਈਫ ਇੰਨੀ ਭਾਗਾਂ ਵਾਲੀ ਮੇਰੇ ਲਈ ਜ਼ਿੰਦਗੀ ਦੇ ਵਿੱਚ ਆਈ ਤੇ ਮੇਰੀ ਦਾਦੀ ਜੀ ਦਾ ਮੈਂ ਦੇਣਾ ਨਹੀਂ ਦੇ ਸਕਦਾ।
ਹੂੰ। ਹੂੰ।
ਕਰਤਾਰ ਕੌਰ ਬੀਬੀ ਕਹਿੰਦਾ ਸੀ ਪਿੰਡ ਨੂੰ, ਅੱਜ ਵੀ ਬੀਬੀ ਕਹਿੰਦੇ ਕਹਿ ਕੇ ਜਾਣਿਆ ਜਾਂਦਾ। ਉਹ ਅੱਜ ਤਾਂ ਗੱਡੀਆਂ ਵੀਰੇ ਤੁਸੀਂ ਬੀ ਐਮ ਡਬਲਯੂ ਵੀ ਲੈ ਲਈ, ਮਰਸੀਡੀਜ਼ ਵੀ ਲੈ ਲਈਆਂ, ਆਡੀ ਵੀ ਲੈ ਲਈ, ਐਂਡੈਵਰ ਵੀ ਲੈ ਲਓ ਕੇ ਸਾਰੀਆਂ ਵੇਚ ਲੈ ਲੂ ਕੇ ਵੇਚਤੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਮੌਜੂਦ ਆ ਪਵਨ ਖੰਨਾ ਜੀ, ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ। ਇਹਨਾਂ ਦੀ ਜ਼ਿੰਦਗੀ 'ਚ ਵੀ ਬੜੇ ਉਤਾਰ ਚੜ੍ਹਾਅ ਆਏ। ਇੱਕ ਸਮਾਂ ਏਦਾਂ ਦਾ ਸੀ ਕਿ ਇਹ sucide ਕਰਨ ਚੱਲੇ ਸੀ, sucide ਦੀ ਸੋਚ ਲਈ ਸੀ, ਪਰ ਕਹਿੰਦੇ ਪ੍ਰਮਾਤਮਾ ਜਦੋਂ ਮੌਕਾ ਦਿੰਦਾ ਤੇ ਜ਼ਿੰਦਗੀ ਬਦਲ ਜਾਂਦੀ ਹੈ। ਇੱਕ ਗਰੀਬ ਪਰਿਵਾਰ 'ਚ ਉੱਠ ਕੇ ਕਿ ਮੰਗ ਮੰਗ ਕੇ ਰੋਟੀ ਖਾਣ ਵਾਲਾ ਇੱਕ ਮਾਹੌਲ ਬਣ ਜਾਂਦਾ। ਪ੍ਰਮਾਤਮਾ ਕਦੇ ਕਦੇ ਇਹੋ ਜਿਹਾ ਵਕਾ ਦਿੰਦਾ, ਪਰ ਇਹਨਾਂ ਦੀ ਮਿਹਨਤ ਜੋ ਰੰਗ ਲੈ ਕੇ ਆਈ, ਅੱਜ ਕਰਾਉਣੇ ਆ ਤੁਹਾਡੀ ਗੱਲਬਾਤ ਇਹਨਾਂ ਦੀ ਜੀਵਨ ਬਾਰੇ, ਕਿੱਦਾਂ ਇਹਨਾਂ ਨੇ ਔਖੇ ਸਮਾਂ ਕੱਟ ਕੇ ਅੱਜ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ। ਖੰਨਾ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ ਪਬਲਿਕ ਮੀਡੀਆ ਤੇ।
ਸਤਿ ਸ਼੍ਰੀ ਅਕਾਲ ਭਾਜੀ। ਹਾਂ, thank you, ਬਹੁਤ ਮਿਹਰਬਾਨੀ ਸਰ।
ਤੇ ਮੈਨੂੰ ਥੋੜਾ ਜਿਹਾ ਦੱਸੋ, ਇਹੋ ਜਿਹੀ ਕਿਹੜੀ ਘਟਨਾ ਵਾਪਰ ਗਈ ਸੀ ਕਿ ਤੁਸੀਂ sucide ਕਰਨ ਦੀ ਸੋਚ ਲਈ?
ਐਕਚੁਅਲੀ ਕੀ ਹੋਇਆ, ਮੈਂ ਸਟਾਰਟਿੰਗ ਜਦੋਂ ਮੇਰੀ ਦਸ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਸਟਾਰਟਿੰਗ ਦੇ ਵਿੱਚ ਕੁਝ ਘਰ ਦੇ ਮਾਹੌਲ ਇਦਾਂ ਦੇ ਹੋ ਗਏ, ਸਿਸਟਮ ਇਦਾਂ ਦੇ ਹੋ ਗਏ ਕਿ ਸਾਨੂੰ ਕੰਮਕਾਰ ਕਿਸੇ ਪਾਸਿਓਂ ਵੀ ਨਸੀਬ ਨਹੀਂ ਹੋ ਰਿਹਾ ਸੀਗਾ। ਹੁਣ ਪਾਪਾ ਦੀ ਵੈਸੇ ਗੌਰਮੈਂਟ ਜੌਬ ਸੀ, ਗੌਰਮੈਂਟ ਜੌਬ ਹੋਣ ਦੇ ਬਾਵਜੂਦ ਵੀ ਘਰ 'ਚ ਬਿਮਾਰੀ ਇੰਨੀ ਜ਼ਿਆਦਾ ਪੈ ਗਈ ਕਿ ਸਾਨੂੰ ਵੀ ਨਾ ਕੋਈ ਕੰਮ ਦੀ ਸਿਸਟਮ, ਨਾ ਕੋਈ ਪੈਸਾ ਬਚਦਾ ਸੀ, ਕੁਛ ਵੀ ਨਹੀਂ। ਜੋ ਜਿੰਨਾ ਪੈਸਾ ਕਮਾਉਂਦੇ ਸੀ, ਜੋ ਕਰਦੇ ਸੀ, ਸਭ ਬਿਮਾਰੀ ਦੇ ਵਿੱਚ ਹੀ ਚਲਾ ਜਾਂਦਾ ਸੀਗਾ। ਉਸ ਉਸ ਚੀਜ਼ ਚੋਂ ਨਿਕਲਦੇ ਨਿਕਲਦੇ ਸਾਡਾ ਆਪਣਾ ਖੁਦ ਦਾ ਮਕਾਨ ਵੀ ਵਿਕ ਗਿਆ ਜੋ ਪਿੰਡ ਦੇ ਵਿੱਚ ਬਣਾਇਆ ਸੀਗਾ। ਕਿਸੇ ਜੇ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਿੰਦੇ ਸੀਗੇ ਬਈ ਤੁਸੀਂ ਕੋਈ ਹੈਲਪ ਕਰ ਦਿਓ, ਕੋਈ ਕਿੱਦਾਂ ਵੀ, ਕੋਈ ਕੋਈ ਵੀ ਨਾਲ ਨਹੀਂ ਖੜਿਆ। ਉਸ ਤੋਂ ਬਾਅਦ ਜਦੋਂ ਮਕਾਨ ਵਿਕ ਗਿਆ ਆਪਣਾ ਵੀਰੇ, ਵਿਕਣ ਤੋਂ ਬਾਅਦ ਫਿਰ ਅਸੀਂ ਉਹ ਉਹ ਆਪਣਾ ਜਗਰਾਉਂ ਚਲੇ ਗਏ। ਜਗਰਾਉਂ ਫਿਰ ਕਿਰਾਏ ਦੇ ਉੱਪਰ ਅਸੀਂ ਰਹਿਣ ਲੱਗ ਗਏ। ਕਿਰਾਏ ਦਾ ਮਕਾਨ ਜਦੋਂ ਆਪਾਂ ਲੈ ਲਿਆ ਆਪਣਾ, ਤੇ ਮਕਾਨ ਉੱਥੇ ਚੌਵੀ ਪੱਚੀ ਸੌ ਰੁਪਈਆ ਉਹਦਾ ਰੈਂਟ ਸੀਗਾ, ਤੇ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਸੀਗੀ ਵੀ ਮੈਂ ਕੰਮ ਕਰਾਂ ਤਾਂ ਕੀ ਕਰਾਂ। ਹਾਰ ਕੇ ਮੈਂ ਕਿਤੇ ਦੁਕਾਨ ਤੇ ਲੱਗਿਆ ਹੈਂਡਲੂਮ ਵਾਲੇ ਤੇ, ਜਿੱਥੇ ਬਾਰਾਂ ਸੌ ਰੁਪਈਆ ਮੇਰੀ ਮੰਥਲੀ ਸੈਲਰੀ ਹੁੰਦੀ ਸੀਗੀ। ਬਾਰਾਂ ਸੌ ਰੁਪਈਆ ਮੰਥਲੀ ਸੈਲਰੀ ਨਾਲ ਤੁਹਾਨੂੰ ਵੀ ਪਤਾ ਭਾਜੀ ਕੁਛ ਬਣ ਨਹੀਂ ਸਕਦਾ ਕੁਛ ਵੀ।
ਜੀ।
ਪਾਪਾ ਦੀ ਜੋ ਜੋ ਇਨਕਮ ਆਉਂਦੀ ਸੀ ਉਹ ਵਿਆਜ 'ਚ ਚਲੀ ਜਾਂਦੀ ਸੀ, ਜੋ ਕਰਜ਼ਾ ਵਗੈਰਾ ਚੱਕਿਆ ਸੀਗਾ। ਇੱਕ ਟਾਈਮ ਰੋਟੀ ਖਾਂਦੇ ਸੀਗੇ, ਦੋ ਟਾਈਮ ਪਾਣੀ ਪੀਂਦੇ ਸੀਗੇ। ਬੜਾ ਔਖਾ ਟਾਈਮ, ਸਟਰਗਲ ਟਾਈਮ ਹੋ ਗਿਆ।
ਜੀ ਬਾਈ ਜੀ, ਇਹ ਦੱਸੋ ਮੈਨੂੰ ਕਿ ਤੁਹਾਡਾ ਪਰਿਵਾਰ ਜਦੋਂ ਇੰਨੇ ਕੁ ਤੁਸੀਂ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਹੇ ਸੀ, ਪਰਿਵਾਰ ਦੇ ਵਿੱਚ ਕੌਣ-ਕੌਣ ਸੀ ਜਿਨ੍ਹਾਂ ਕੋਈ ਕਿਸੇ ਨੇ ਤੁਹਾਡੀ ਮਦਦ ਕੀਤੀ, ਜਾਂ ਪਰਿਵਾਰ ਦੇ ਵਿੱਚ ਜਿਵੇਂ ਮਾਪਿਓ ਹੁੰਦੇ ਆ, ਉਹਨਾਂ ਦੇ ਦਿਲ ਤੇ ਉਸ ਟਾਈਮ ਕੀ ਬੀਤ ਰਹੀ?
ਹੂੰ ਪੇਰੈਂਟਸ ਮੇਰੇ ਜੋ ਪਾਪਾ ਮੇਰੇ ਗੌਰਮੈਂਟ ਜੌਬ ਕਰਦੇ ਸੀਗੇ, ਉਹ ਆਪਣਾ ਕਾਲਜ ਦੇ ਵਿੱਚ ਗੌਰ ਢੁੱਡੀਕੇ ਗੌਰਮੈਂਟ ਲਾਲਾ ਲਾਜਪਤ ਰਾਏ ਕਾਲਜ ਹੈ, ਜਿਹਦੇ ਸੇਵਾਦਾਰ ਸੀਗੇ।
ਠੀਕ ਹੈ ਜੀ।
ਤੇ ਦਾਦੀ ਵੀ ਮੇਰੇ ਗੌਰਮੈਂਟ ਜੌਬ ਤੇ ਸੀਗੇ। ਤੇ ਬਟ ਕਹਿਣ ਦਾ ਮਤਲਬ ਗੱਲ ਉੱਥੇ ਆ ਜਾਂਦੀ ਹੈ ਵੀ ਕੰਡੀਸ਼ਨ ਇੰਨੀ ਕੁ ਜ਼ਿਆਦਾ ਖਰਾਬ ਸੀ ਘਰ ਦੀ ਵੀ ਪੈਸਾ ਨਾ ਇਨਕਮ ਆਉਂਦੀ ਸੀ, ਜੁੜਦਾ ਸੀ, ਕਰਜ਼ਾ ਹੀ ਕਰਜ਼ਾ ਹੀ ਚੜ੍ਹਦਾ ਜਾਂਦਾ ਸੀ, ਕਰਜ਼ਾ ਹੀ ਚੜ੍ਹ ਚੜ੍ਹਦਾ ਜਾਂਦਾ ਸੀ। ਉਹਦੇ ਵਿੱਚ ਫਿਰ ਸਟਾਰਟਿੰਗ ਅਸੀਂ ਕੀਤੀ ਵੀ ਸ਼ਾਇਦ ਅਸੀਂ ਇਸ ਚੀਜ਼ ਚੋਂ ਬਾਹਰ ਆ ਸਕੀਏ, ਤਾਂ ਅਸੀਂ ਕਿਸੇ ਬੁਟੀਕ 'ਤੇ ਜਾਂਦੇ ਹੁੰਦੇ ਸੀਗੇ। ਬੁਟੀਕ ਤੋਂ ਸਲਵਾਰਾਂ ਇਕੱਠੀਆਂ ਕਰਕੇ ਲੈ ਕੇ ਆਉਣੀਆਂ, ਮੰਨ ਕੇ ਚੱਲੋ ਵੀ ਪੈਂਤੀ ਸਲਵਾਰਾਂ, ਚਾਲੀ ਸਲਵਾਰਾਂ ਜੋ ਇੱਕ ਦਿਨ 'ਚ ਲੈ ਕੇ ਆਉਣੀਆਂ, ਦੂਜੇ ਦਿਨ ਸਵੇਰੇ ਸੱਤ ਵਜੇ ਤੱਕ ਦੇਣੀਆਂ ਹੁੰਦੀਆਂ ਸੀਗੀਆਂ। ਉਹ ਮੇਰੇ ਸਿਲਾਈ ਕਰਦੇ ਸੀ ਉਹਨਾਂ ਨੂੰ, ਮਸ਼ੀਨ ਸਟਿਚਿੰਗ ਕਰਦੇ ਸੀਗੇ।
ਅੱਛਾ, ਨਹੀਂ ਉਹ ਸਲਵਾਰਾਂ ਦਾ ਕਰਦੇ ਕੀ ਸੀ? ਅੱਛਾ, ਸਟਿਚਿੰਗ ਵਾਲੀਆਂ।
ਉਹਦੇ ਵਿੱਚ ਮੇਰੇ ਦਾਦੀ ਜੀ, ਦਾਦੀ ਜੀ ਦਾ ਮੇਰਾ ਬਹੁਤ ਦੇਣ ਆ ਮੇਰੇ ਇਸ ਆਪਣਾ sucess ਹੋਣ ਦੇ ਵਿੱਚ, ਉਹਨਾਂ ਦਾ ਆਸ਼ੀਰਵਾਦ ਬਹੁਤ ਆ।
ਓਕੇ।
ਉਹ ਸਲਵਾਰਾਂ ਨੂੰ ਅਸੀਂ ਤੀਹ ਤੀਹ ਪੈਂਤੀ ਸਲਵਾਰਾਂ ਨੂੰ ਲੈ ਕੇ ਆਉਣਾ, ਇੱਕ ਦਿਨ ਸਵੇਰੇ ਸੱਤ ਵਜੇ ਲੈ ਕੇ ਆਉਣਾ ਤੇ ਫਿਰ ਉਸ ਤੋਂ ਬਾਅਦ ਸਵੇਰ ਸੱਤ ਵਜੇ ਤੱਕ ਦੇਣੀਆਂ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਅਸੀਂ ਉਹਨਾਂ ਨੂੰ ਸਟਿਚ ਕਰਦੇ ਰਹੇ।
ਹੂੰ। ਠੀਕ ਹੈ।
ਮੇਰੇ ਫਾਦਰ ਸਾਹਿਬ, ਮੇਰੇ ਮਦਰ ਮਦਰ ਮੇਰੇ ਦਾਦੀ ਜੀ, ਸਾਰੇ ਜਣੇ ਲੱਗ ਲੱਗ ਕੇ ਉਹਨਾਂ ਨੂੰ ਸਟਿਚ ਕਰਨਾ ਵੀ ਸਵੇਰੇ ਸਾਨੂੰ ਕੁਛ ਨਾ ਕੁਛ ਇਨਕਮ ਹੋ ਜੇ ਵੀ ਜਿਹਦੇ ਕਰਕੇ ਸਾਡੇ ਘਰੇ ਵੀ ਰੋਟੀ ਪੱਕ ਸਕੇ, ਕੋਈ ਰਾਸ਼ਨ ਆ ਜੇ, ਕੋਈ ਉਹ ਉੱਦਾਂ ਹੀ ਚੀਜ਼ ਆ ਜੇ।
ਹੂੰ।
ਅਤੇ ਬਸ ਉਹ ਇੱਦਾਂ ਕੰਟੀਨਿਊ ਕਰਦੇ ਰਹੇ। ਉਸ ਤੋਂ ਬਾਅਦ ਮੈਂ ਫਿਰ ਜਗਰਾਉਂ ਜੋਬ 'ਤੇ ਲੱਗ ਗਿਆ ਕਿਤੇ ਹੈਂਡਲੂਮ ਵਾਲੀ ਦੁਕਾਨ 'ਤੇ, ਬਾਰਾਂ ਸੌ ਰੁਪਈਆ ਪੇ ਮਿਲਦੀ ਸੀ ਮੇਰੀ।
ਹੂੰ।
ਉਦੋਂ ਛੋਟੀ ਉਮਰ 'ਚ ਹੀ ਮੇਰੀ ਮੈਰਿਜ ਹੋ ਗਈ ਸੀ। ਉਹ ਮੇਰੀ ਮੈਰਿਜ ਹੋਈ ਸੀ, ਮੈਂ ਸਤਾਰਾਂ ਕੁ ਸਾਲ ਦਾ ਸੀ ਵੀਰੇ ਜਦੋਂ ਮੇਰੀ, ਹਾਂਜੀ ਮੈਂ ਸਤਾਰਾਂ ਕੁ ਸਾਲ ਦਾ।
ਅੱਛਾ, ਕਿੰਨੇ ਸਾਲਾਂ ਦੇ ਸੀ ਬਾਈ ਜੀ ਜਦੋਂ ਮੈਰਿਜ ਹੋਈ? ਸਿਰਫ ਇੱਕ ਤਾਂ ਗਰੀਬੀ ਨੇ ਦੱਬੇ ਹੋਏ, ਇੱਕ ਮੈਰਿਜ ਹੋ ਗਈ, ਫਿਰ ਜ਼ਿੰਦਗੀ ਕਿੱਦਾਂ?
ਹਾਂ, ਇੱਕ ਮੈਰਿਜ ਹੋ ਗਈ ਵੀਰੇ। ਬਸ ਫਿਰ ਵੀ ਕਹਿਣ ਦਾ ਮਤਲਬ ਕੀ ਕਹਿੰਦੇ ਹੁੰਦੇ ਵੀ ਕਿ ਮਹਾਰਾਜ ਕਹਿੰਦਾ ਹੁੰਦਾ ਵੀ ਜਿਵੇਂ ਤੁਸੀਂ ਇੱਕ ਰੁਪਈਆ ਕਮਾਉਂਦੇ ਹੋ, ਤੁਹਾਡੇ ਨਾਲ ਕੋਈ ਦੂਸਰਾ ਇਨਸਾਨ ਜੁੜਦਾ ਤਾਂ ਉਹਦਾ ਇੱਕ ਰੁਪਈਆ ਹੋਰ ਆ ਜਾਂਦਾ।
ਹੂੰ। ਹੂੰ।
ਮੇਰੀ ਵਾਈਫ ਇੰਨੀ ਭਾਗਾਂ ਵਾਲੀ ਮੇਰੇ ਲਈ ਜ਼ਿੰਦਗੀ ਦੇ ਵਿੱਚ ਆਈ।
ਹੂੰ।
ਤੇ ਉਸ ਤੋਂ ਬਾਅਦ ਮੈਂ ਜੋ ਦੁਕਾਨ ਤੇ ਲੱਗਿਆ।
ਬਈ ਤੁਸੀਂ ਵਿਆਹੇ ਹੋਏ ਹੋ?
ਹਾਂ, ਵਿਆਹ ਹੋਇਆ ਵੀਰੇ।
ਲੁੱਕ ਦੇਖ ਕੇ ਲੱਗਦਾ ਨਹੀਂ ਕਿ ਵਿਆਹੇ ਹੋਏ ਹੋ।
ਨਹੀਂ, ਬਸ ਥੋੜ੍ਹਾ ਜਿਹਾ ਜਿੰਮ ਜ਼ਿਆਦਾ ਜਾਂਦਾ ਕਰਕੇ ਬਈ ਆਪਣੇ ਆਪ ਦੇ ਆਪ ਨੂੰ ਮੇਨਟੇਨ ਰੱਖਿਆ ਹੋਇਆ ਵਾ, ਡਾਈਟ ਵਗੈਰਾ ਪ੍ਰੋਪਰ ਆ, ਨਸ਼ਾ ਵਗੈਰਾ ਨਹੀਂ ਮੈਂ ਕੋਈ ਕਰਦਾ।
ਅੱਛਾ। ਹੂੰ। ਸਹੀ ਹੈ ਜੀ।
ਤੇ ਉਹ ਪਰਮਾਤਮਾ ਦੀ ਦੇਣ ਆ ਜੋ ਅੱਜ ਵੀ ਸਰੀਰ ਵੀ ਸੈੱਟ ਆ ਤੇ ਕਾਰੋਬਾਰ ਵੀ ਸੈੱਟ ਆ।
ਹੂੰ। ਠੀਕ ਹੈ ਜੀ।
ਹਾਂਜੀ। ਤੇ
ਤੇ ਫਿਰ ਕਿਵੇਂ sucess ਤੁਹਾਨੂੰ ਮਿਲੀ? ਇੰਨੀ ਸਟਰਗਲ ਦੇ ਬਾਵਜੂਦ ਉਹ sucess ਵਾਲੀ ਪੌੜੀ ਨੂੰ ਕਿਵੇਂ ਹੱਥ ਪੈ ਗਿਆ?
ਮੈਂ ਵੀਰੇ sucess ਦੀ ਮੈਂ ਸਟਾਰਟਿੰਗ ਤੋਂ ਤੁਹਾਨੂੰ ਗੱਲ ਦੱਸਦਾ ਵੀ ਮੈਂ ਜਦੋਂ ਦੁਕਾਨ ਤੇ ਕੰਮ ਕਰਦਾ ਸੀ ਹੈਂਡਲੂਮ ਵਾਲੀ ਤੇ, ਉਹ ਕੁਆਂਟਲ ਕੁਆਂਟਲ ਦੇ ਥਾਨ ਹੁੰਦੇ ਸੀਗੇ, ਵੀ ਮੰਨ ਲਓ ਅੱਸੀ ਕਿਲੋ ਸੱਤਰ ਕਿਲੋ ਦਾ ਥਾਨ ਹੁੰਦਾ ਸੀ, ਇੱਕ ਪਰਦਿਆਂ ਦੇ ਥਾਨ ਹੁੰਦੇ ਆ ਵੀ ਜਿਹੜੇ ਤੁਸੀਂ ਕਸਟਮਰ ਨੂੰ ਸੇਲ ਕਰਨੇ ਹੁੰਦੇ ਆ।
ਹੂੰ। ਹੂੰ। ਹੂੰ।
ਉਹ ਉਹ ਕੰਮ ਕਰਦੇ ਕਰਦੇ ਕਿਤੇ ਤਿੰਨ ਮਹੀਨੇ, ਕਿਤੇ ਚਾਰ ਮਹੀਨੇ ਮੈਂ ਉਹ ਕੰਮ ਕੀਤਾ।
ਹੂੰ।
ਫਿਰ ਉਹ ਉਹ ਕੰਮ ਦੇ ਵਿੱਚ ਮੈਨੂੰ ਵੀ ਕਹਿਣ ਦਾ ਮਤਲਬ ਉਹਦੇ ਲਾਲਾ ਜੀ ਸੀ ਜਿਹੜੇ ਉਹਨਾਂ ਦੇ ਮਾਲਕ ਸੀਗੇ, ਠੀਕ ਆ, ਕਦੇ ਕਦੇ ਉਹ ਵੀ ਮੈਨੂੰ ਬੁਰਾ ਭਲਾ ਬੋਲ ਲੈਂਦੇ ਸੀਗੇ ਵੀ ਗਾਲਾਂ ਗਾਲੀ ਗਲੋਚ ਜ਼ਿਆਦਾ ਕਰਦੇ ਹੁੰਦੇ ਸੀ, ਤੁਸੀਂ ਤੈਨੂੰ ਕੰਮ ਨਹੀਂ ਕਰਨਾ ਆਉਂਦਾ, ਤੂੰ ਐਂ ਕਰਦਾ, ਜਿਉਂ ਕਰਦਾ।
ਹੂੰ। ਹੂੰ। ਹੂੰ।
ਰੋ ਪੈਂਦਾ ਸੀ ਮੈਂ ਅੰਦਰ ਅੰਦਰ ਵੜ ਕੇ ਰੋਂਦਾ ਸੀ, ਪਰ ਮੈਂ ਕਿਸੇ ਮੂਹਰੇ ਸ਼ੋਅ ਨਹੀਂ ਹੋਣ ਦਿੰਦਾ ਸੀ।
ਠੀਕ ਹੈ ਜੀ।
ਉਹ ਬਾਜ਼ਾਰ ਚੋਂ ਨਿਕਲ ਕੇ ਇੱਕ ਸ਼ੌਪ ਤੇ ਮੈਂ ਹੋਰ ਲੱਗਿਆ ਬਾਹਰ, ਨਿਊ ਤਨੇਜਾ ਦੀ ਕਲਾਥ ਹਾਊਸ ਹੈ, ਉਹਨਾਂ ਦੇ ਘਰੇ ਤਾਂ ਉਹ ਤਾਂ ਉਹ ਤਾਂ ਤੁਸੀਂ ਇਹ ਸੋਚ ਲਓ ਵੀ ਕਈ ਹੁੰਦੇ ਨੇ ਇਨਸਾਨ ਵੀ ਦਿਲੋਂ ਕਿਸ ਕੋਈ ਬੰਦਾ ਕੰਮ ਕਰਦਾ ਤਾਂ ਉਹਦੀ ਮਦਦ ਕਰਦੇ ਨੇ ਜਾਂ ਉਹਦੀ ਹੈਲਪ, ਕਈ ਇਨਸਾਨ ਇੱਦਾਂ।
ਹੂੰ। ਹੂੰ।
ਮੈਂ ਉਹਨਾਂ ਦੇ ਘਰੇ ਮੱਝਾਂ ਨੂੰ ਪੱਠੇ ਵੀ ਪਾਉਂਦਾ ਰਿਹਾ, ਉਹਨਾਂ ਦੇ ਘਰੇ ਉਹ ਪੋਚੇ ਵੀ ਲਾਉਂਦਾ ਰਿਹਾ। ਮੈਂ ਦੁਕਾਨ ਦੇ ਉੱਤੇ ਸਾਰੇ ਸਵੇਰੇ ਦਸ ਵਜੇ ਜਾਂਦੇ, ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਸਾਰੇ ਦੁਕਾਨ ਖਿਲਰੀ, ਸਾਰੀ ਦੁਕਾਨ ਨੂੰ ਸੈੱਟ ਕਰਨਾ।
ਅੱਛਾ ਜੀ।
ਉਹ ਸਟਰਗਲ ਤਾਂ ਵੀ ਤੁਸੀਂ ਇਹ ਸੋਚ ਲਓ ਵੀ ਮੈਂ ਕੰਮ ਕੋਈ ਛੱਡਿਆ ਹੀ ਨਹੀਂ।
ਇੱਕ ਤੁਸੀਂ ਮੈਨੂੰ ਸਟੋਰੀ ਆਪਦੀ ਸਾਈਕਲ ਵਾਲੀ ਵੀ ਦੱਸ ਰਹੇ ਸੀ ਕਿ ਸਾਈਕਲ ਤੇ ਬੜਾ ਲੰਮਾ ਪੈਂਡਾ ਤੈਅ ਕੀਤਾ।
ਹਾਂ ਹਾਂਜੀ, ਉਹ ਮੈਂ ਮੈਂ ਤੁਹਾਨੂੰ ਉਹਦੇ ਬਾਰੇ ਤੁਹਾਨੂੰ ਦੱਸਦਾ। ਮੈਂ ਢੁੱਡੀਕੇ ਤੋਂ ਜਦੋਂ ਮੈਨੂੰ ਆਪਣਾ ਜਗਰਾਉਂ sucess ਨਹੀਂ ਮਿਲੀ, ਮੈਂ ਸੋਚਿਆ ਸ਼ਾਇਦ ਮੈਨੂੰ ਲੁਧਿਆਣੇ ਜਾ ਕੇ ਵੱਡੇ ਸ਼ਹਿਰ 'ਚ ਕੋਈ sucess ਮਿਲ ਸਕੇ।
ਠੀਕ ਹੈ।
ਮੈਂ ਆਪ ਥੋੜ੍ਹਾ ਸੋਚ ਨੂੰ ਚੇਂਜ ਕੀਤਾ।
ਹੂੰ।
ਮੈਂ ਇੱਥੇ ਜਗਰਾਉਂ ਆਪਣਾ ਲੁਧਿਆਣੇ ਮੈਂ ਉਹਦੀ ਸ਼ੌਪ 'ਤੇ ਕਿਸੇ ਪਤਾ ਕਰਨ ਗਿਆ, ਪਰ ਉਹ ਮਨਿਆਰੀ ਦੀ ਸ਼ੌਪ ਸੀਗੀ, ਉਹਦੇ ਵਿੱਚ ਕੀ ਸੀਗੀ, ਉਹ ਸੈਲਰੀ ਘੱਟ ਦਿੰਦੇ ਸੀਗੇ।
ਹੂੰ।
ਫਿਰ ਮੈਂ ਕਿਸੇ ਰੇਹੜੀ ਵਾਲੇ ਨਾਲ ਲੱਗਾ ਜਿਹੜੇ ਕੱਪੜੇ ਸੇਲ ਕਰਦੇ ਹੁੰਦੇ ਗਲੀਆਂ ਦੇ ਵਿੱਚ, ਐਵੇਂ ਕਿ ਸੂਟ ਲੈ ਲਓ, ਕਢਾਈ ਵਾਲੇ ਸੂਟ ਲੈ ਲਓ।
ਅੱਛਾ।
ਫਿਰ ਮੈਂ ਢੁੱਡੀਕਿਆਂ ਤੋਂ ਸਾਈਕਲ 'ਤੇ ਲੁਧਿਆਣੇ ਜਾਂਦਾ ਹੁੰਦਾ ਸੀ ਡੇਲੀ।
ਹੂੰ।
ਤਿੰਨ ਘੰਟੇ ਚਾਲੀ ਮਿੰਟ ਮੈਨੂੰ ਜਾਣ ਨੂੰ ਲੱਗਦੇ ਹੁੰਦੇ ਸੀ, ਤਿੰਨ ਘੰਟੇ ਚਾਲੀ ਮਿੰਟ ਮੈਨੂੰ ਆਉਣ ਨੂੰ ਲੱਗਦੇ ਸੀ।
ਹੂੰ।
ਮੁੱਲਾਂਪੁਰ ਇੱਕ ਵੱਡਾ ਸਾਰਾ ਪਿੱਪਲ ਲੱਗਿਆ ਹੁੰਦਾ ਸੀ, ਉਹਦੇ ਨੀਚੇ ਇੱਕ ਨਲਕਾ ਲੱਗਿਆ ਹੁੰਦਾ ਸੀ। ਉਹ
ਮੁੱਲਾਂਪੁਰ ਦੇ ਲੋਕਾਂ ਦੇ ਯਾਦ ਆ ਕਿ ਅੱਜ ਵੀ ਹੈ ਪਿੱਪਲ ਉਹ?
ਨਹੀਂ, ਪਿੱਪਲ ਹੁਣ ਹੈ ਨਹੀਂ, ਹੁਣ ਸੜਕਾਂ ਬਣ ਗਈਆਂ ਵਧੀਆ, ਚਲੋ ਜੋ ਵੀ ਹੈ ਨਾ।
ਹੂੰ।
ਉਹ ਪਿੱਪਲ ਤੋਂ ਹੀ ਪਾਣੀ ਪੀਣਾ, ਕਿਉਂਕਿ ਪੈਸੇ ਹੁੰਦੇ ਨਹੀਂ ਸੀ, ਰੋਟੀ ਵੀ ਨਹੀਂ ਖਾ ਖਾਂਦਾ ਹੁੰਦਾ ਸੀਗਾ।
ਅੱਛਾ ਜੀ।
ਰੋਟੀ ਵੀ ਲਾਲਾ ਜੀ ਦੇ ਘਰੇ ਆ ਕੇ ਖਾਣੀ ਉੱਥੇ।
ਹੂੰ।
ਉਹ ਪਿੱਪਲ ਤੋਂ ਪਾਣੀ ਪੀਣਾ ਜਾਂਦੇ ਹੋਏ ਨੇ ਵੀ, ਆਉਂਦੇ ਹੋਏ ਨੇ ਵੀ। ਉਹ ਮੈਨੂੰ ਬਾਈ ਸੌ ਰੁਪਈਆ ਮੈਨੂੰ ਉਹ ਸੈਲਰੀ ਮਿਲਦੀ ਹੁੰਦੀ ਸੀ ਉਸ ਟਾਈਮ ਤੇ।
ਜਾਂਦੇ ਸਾਈਕਲ ਤੇ ਤੇ ਰਾਤ ਨੂੰ ਵੀ ਵਾਪਸੀ ਪਿੰਡ ਆਉਂਦੇ।
ਜਾਂਦੇ ਸਾਈਕਲ ਤੇ ਸੀ, ਹਾਂ, ਵਾਪਸ ਵੀ ਸਾਈਕਲ ਤੇ, ਵਾਪਸ ਵੀ ਸਾਈਕਲ ਤੇ।
ਠੀਕ ਹੈ।
ਹਾਂਜੀ, ਹਾਂ ਹਾਂਜੀ, ਉਹ ਵੀ ਤੈਅ ਕੀਤਾ।
ਬੜਾ ਔਖਾ ਸਮਾਂ ਤੈਅ ਕੀਤਾ ਇਹ ਤਾਂ ਫਿਰ ਤੁਸੀਂ।
ਉਹ ਵੀ ਕਹਿਣ ਦਾ ਮਤਲਬ ਉਹ ਵੀ ਕਰਦਾ ਸੀ। ਉਸ ਤੋਂ ਬਾਅਦ ਮੈਂ ਫਿਰ ਸਾਈਕਲ 'ਤੇ ਹੀ ਮਗਰ ਇੱਕ ਪੇਟੀ ਬਣਾ ਲਈ ਇੱਕ ਆਪਦੀ।
ਹੂੰ।
ਪੇਟੀ ਬਣਾਉਣ ਤੋਂ ਬਾਅਦ ਸਾਈਕਲ ਦੇ ਵਿੱਚ ਮੈਂ ਮ- ਪਿੰਡਾਂ ਦੇ ਵਿੱਚ ਫਿਰ ਗੈਸ ਸਟੋਵ ਠੀਕ ਕਰਨ ਚਲਾ ਗਿਆ।
ਜਿਹੜੇ ਕਹਿੰਦੇ ਗੈਸ ਠੀਕ ਕਰਾ ਲਓ, ਚੁੱਲ੍ਹੇ ਠੀਕ ਕਰਾ ਲਓ, ਸਟੋਵ ਠੀਕ ਕਰਾ ਲਓ, ਉੱਦਾਂ ਉੱਦਾਂ ਦੇ ਹੋਕੇ ਦੇ ਦੇ ਕੇ ਮੈਂ ਲੋਕਾਂ ਦੇ ਕਿਸੇ ਤੋਂ ਪੰਜਾਹ ਰੁਪਈਏ ਕਮਾ ਲਏ, ਕਿਸੇ ਘਰ ਦੇ ਵਿੱਚੋਂ ਸੌ ਰੁਪਈਆ ਕਮਾ ਲਿਆ।
ਅੱਛਾ। ਅੱਛਾ ਜੀ। ਮਤਲਬ ਕਿ ਖੰਨਾ ਸਾਹਿਬ, ਤੁਹਾਨੂੰ ਅੱਜ ਦੇਖ ਕੇ ਕੋਈ ਜੱਜ ਨਹੀਂ ਕਰ ਸਕਦਾ ਜਾਂ ਲੱਗਦਾ ਨਹੀਂ ਕਿ ਇੰਨੀ ਕੁ ਜ਼ਿਆਦਾ ਹਾਰਡ ਵਰਕ ਤੁਸੀਂ ਕੀਤੇ ਹੋਏ ਆ, ਇੰਨੇ ਕੰਮ ਕੀਤੇ ਹੋਏ ਆ ਉਹ ਜੀਵਨ ਦੇ ਵਿੱਚ, ਉਮਰ ਦੇ ਵਿੱਚ।
ਹਾਂਜੀ। ਹਾਂ, ਮੈਂ ਭਾਜੀ ਗਿਆਰਾਂ ਸਾਲ ਦੀ ਉਮਰ ਤੋਂ ਹੀ ਕੰਮ ਕਰਨਾ ਸ਼ੁਰੂ ਕੀਤਾ ਸੀਗਾ।
ਅੱਛਾ।
ਸਾਈਕਲ ਦੇ ਪੈਂਚਰ ਲਾਉਣੇ ਸ਼ੁਰੂ ਕੀਤੇ ਸੀ। ਉਸ ਤੋਂ ਬਾਅਦ ਸਟੈਪ ਬਾਏ ਸਟੈਪ ਜਿਵੇਂ ਜਿਵੇਂ ਮੈਨੂੰ ਕੋਈ ਕੰਮ ਮਿਲਦਾ ਗਿਆ ਵੀ ਉਹ ਮੈਂ ਕੰਮ ਕਰਦਾ ਰਿਹਾ।
ਹੂੰ।
ਕੋਈ ਕੰਮ ਇੱਦਾਂ ਦਾ ਨਹੀਂ ਹੈ ਜੋ ਨਹੀਂ ਕੀਤਾ ਮੈਂ।
ਹੂੰ।
ਸਟੋਵ ਵੀ ਠੀਕ ਕੀਤੇ, ਗੈਸ ਵੀ ਠੀਕ ਕੀਤੇ।
ਹੂੰ।
ਉਸ ਤੋਂ ਬਾਅਦ ਜਦੋਂ ਆਪਾਂ ਮੰਨ ਕੇ ਚਲੋ ਦੋ ਤਿੰਨ ਵਜੇ ਘਰੇ ਆ ਜਾਂਦਾ ਸੀ ਮੈਂ, ਫਿਰ ਉਸ ਤੋਂ ਬਾਅਦ ਮੈਂ ਸ਼ੈਲਰ 'ਚ ਜਾਂਦਾ ਹੁੰਦਾ ਸੀਗਾ।
ਹੂੰ।
ਸਾਡੇ ਅਜੀਤਵਾਲ ਇੱਕ ਨਾ ਸ਼ੈਲਰ ਬਣਿਆ ਹੋਇਆ, ਜਦੋਂ ਅਸੀਂ ਮੋਗੇ ਰੋਡ 'ਤੇ ਜਾਂਦੇ ਹਾਂ, ਉੱਥੇ ਫਿਰ ਉਹਨਾਂ ਸ਼ੈਲਰਾਂ ਦੇ ਵਿੱਚ ਮੈਂ ਬੋਰੀਆਂ ਚੱਕ ਕੇ ਉਹ ਮਸ਼ੀਨ 'ਚ ਪਾਉਂਦਾ, ਜਿਹੜੇ ਝੋਨਾ ਵਗੈਰਾ ਸਾਫ਼ ਕਰਦੇ।
ਹੂੰ। ਠੀਕ ਹੈ।
ਉਹ ਬੋਰੀਆਂ ਚੱਕ ਕੇ ਜਿਵੇਂ ਪੱਲੇਦਾਰ ਜਾਂ ਜਿਵੇਂ ਦਿਹਾੜੀਦਾਰ ਹੁੰਦੇ ਆ, ਉਹ ਮੈਨੂੰ ਅੱਸੀ ਰੁਪਈਏ ਦਿਹਾੜੀ ਉਹਦੇ ਮਿਲਦੀ, ਅੱਸੀ ਰੁਪਈਏ ਮੈਨੂੰ ਦਿਹਾੜੀ ਮਿਲਦੀ ਹੁੰਦੀ ਸੀ।
ਹੂੰ ਹੂੰ। ਨਹੀਂ, ਦਿਹਾੜੀ ਵੀ ਲਾਈ ਹੈ ਜੀ।
ਉਹ ਉਹ ਵੀ ਮੈਂ ਸਾਈਕਲ 'ਤੇ ਹੀ ਉੱਥੇ ਜਾਂਦਾ ਸੀਗਾ, ਬੋਰੀਆਂ ਚੱਕਦਾ ਸੀਗਾ।
ਅੱਛਾ। ਠੀਕ ਹੈ ਜੀ।
ਅਤੇ ਬਸ ਇੱਦਾਂ ਇੱਦਾਂ ਦੇ ਬਹੁਤ ਇੱਦਾਂ ਦੇ ਕੰਮ ਨੇ ਜਿਹੜੇ ਵੀ ਮੈਂ ਬਹੁਤ ਕੀਤੇ ਨੇ।
ਤੇ ਅੱਜ sucess ਕੌਰ ਤੁਹਾਨੂੰ ਕਿਹੜੀ ਮੰਜ਼ਿਲ ਤੇ ਲੈ ਕੇ ਆਈ ਹੈ ਕਿ ਖੰਨਾ ਸਾਹਿਬ ਦਾ ਸਟੇਟਸ ਅੱਜ ਵੱਡਾ ਹੋ ਗਿਆ? ਇਹ ਕੀ ਕਾਰਨ ਆ, ਤਾਂ ਕਿ ਜਿਹੜੇ ਹੋਰ ਵੀ ਨਿਰਾਸ਼ ਲੋਕ ਆ ਜ਼ਿੰਦਗੀ ਤੋਂ, ਉਹਨਾਂ ਨੂੰ ਵੀ ਕੋਈ ਚੰਗਾ ਸੁਨੇਹਾ ਦੇ ਸਕੀਏ ਕਿ ਆਹ ਚੀਜ਼ ਆ, ਇਹ ਤੁਸੀਂ ਕਰਕੇ ਚੰਗੇ ਰਾਹ ਤੇ ਜਾਂ ਸਟੇਬਲ ਆਪਦੀ ਜ਼ਿੰਦਗੀ 'ਚ ਜਾਂ sucess ਹੋ ਸਕਦੇ ਆ।
ਹੁਣ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਜਾਣੀ ਕਿ ਇਹ ਗੱਲ ਮੈਂ ਸ਼ਾਇਦ ਕਿਸੇ ਨੂੰ ਪਤਾ ਨਹੀਂ ਹੋਊਗੀ, ਮੈਂ ਘਰੇ ਵੀ ਨਹੀਂ ਕੀਤੀ ਗੱਲ ਕਦੇ, ਕਦੇ ਕਿਸੇ ਕੋਲੇ ਕੀਤੀ ਵੀ ਨਹੀਂ।
ਹੂੰ।
ਚਲੋ ਮੈਂ ਅੱਜ ਮੇਰਾ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਮੇਰੇ ਬੇਟੀ ਹੋਈ ਆ, ਗੁੜੀਆ ਹੋਈ ਆ ਮੇਰੇ ਦੋ ਹਜ਼ਾਰ ਪੰਜ ਦੇ ਵਿੱਚ ਬੇਟੀ ਹੋਈ ਆ, ਤੇ ਮੈਂ ਨਾ ਇੰਨਾ ਕੁ ਜਾਣੀ ਕਿ ਵੀ ਪਰੇਸ਼ਾਨ ਸੀ ਕੁਝ ਹਿੱਸਿਆਂ ਤੋਂ ਵੀ ਮੇਰੇ ਤੋਂ ਖਰਚਾ ਨਹੀਂ ਚੱਲ ਰਿਹਾ, ਬੱਚੇ ਦੀ ਸੌ ਰੁਪਈਆ ਫੀਸ ਨਹੀਂ ਦੇ ਸਕਦਾ ਸੀ।
ਹੂੰ।
ਸੌ ਰੁਪਈਆ ਫੀਸ ਮੈਂ ਅਗਰ ਜੇ ਮੈਂ ਕਿਸੇ ਤੋਂ ਮੰਗ ਵੀ ਲੈਂਦਾ ਸੀ ਤਾਂ ਮੈਨੂੰ ਬਹੁਤ ਗਾਲੀ ਗਲੋਚ, ਗਾਲਾਂ, ਬਹੁਤ ਗੰਦੀਆਂ ਗੰਦੀਆਂ ਗਾਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ।
ਹੂੰ।
ਪਰ ਜਦੋਂ ਮੇਰੇ ਬੇਟੀ ਹੋਈ ਆ ਤਾਂ ਮੈਂ ਉਸ ਟਾਈਮ 'ਤੇ ਜਦੋਂ ਮੈਨੂੰ ਇੱਕ ਇੱਕ ਵਾਰੀ ਮੈਂ ਕਿਸੇ ਤੋਂ ਫੀਸ ਦੇ ਪੈਸੇ ਮੰਗ ਲਏ, ਉਹ ਮੇਰੇ ਘਰ ਦੇ ਹੀ ਮੈਂ ਮੈਂਬਰ ਨੇ, ਪਰ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਅਤੇ ਮੈਨੂੰ ਬਹੁਤ ਗੰਦੇ ਤਰੀਕੇ ਨਾਲ ਬੋਲਿਆ ਗਿਆ ਵੀ ਤੂੰ ਜੇ ਨਹੀਂ ਪੜ੍ਹਾ ਸਕਦਾ ਤਾਂ ਇਹਨੂੰ ਪ੍ਰਾਇਮਰੀ ਸਕੂਲੇ ਪੜ੍ਹਾ ਲਾ, ਜੇ ਤੂੰ ਇੱਦਾਂ ਕਰ ਲਾ।
ਅੱਛਾ। ਹੂੰ। ਹੂੰ।
ਉਸ ਟਾਈਮ ਤੋਂ ਮੈਂ ਉੱਦਣ ਨਾ ਮੈਂ ਦੌਧਰ ਚਲਾ ਗਿਆ ਸਾਈਕਲ, ਮੈਂ ਨਹਿਰ 'ਚ ਛਾਲ ਮਾਰ ਕੇ sucide ਕਰਨ ਲੱਗਿਆ ਸੀ।
ਅੱਛਾ ਜੀ। ਇੱਕ ਬੱਚੀ ਦੀ ਫੀਸ ਨਾ ਭਰਨ ਨੂੰ ਲੈ ਕੇ ਇੰਨੇ ਕੁ ਅਪਸੈਟ ਹੋ ਗਏ ਕਿ sucide ਕਰਨ ਨਹਿਰ ਤੇ ਚਲੇ ਗਏ।
ਹਾਂਜੀ, ਹਾਂ, ਮੈਨੂੰ ਇਹ ਚੀਜ਼ ਲੱਗੀ ਵੀ ਮੈਂ ਜੇ ਮੈਂ ਆ ਬੱਚੇ ਨੂੰ ਨਹੀਂ ਪੜ੍ਹਾ ਸਕਦਾ ਤਾਂ ਮੈਨੂੰ ਜਿਉਣ ਦਾ ਹੱਕ ਨਹੀਂ ਹੈ।
ਸਹੀ ਹੈ।
ਠੀਕ ਹੈ। ਅਤੇ ਜਦੋਂ ਮੈਂ ਪਾਣੀ ਵੱਲ ਵੇਖਿਆ, ਪਾਣੀ ਚੱਲਦਾ ਸੀਗਾ, ਪਾਣੀ ਦੀ ਸਪੀਡ ਤੇਜ਼ ਸੀ, ਚੱਲਦਾ ਸੀ ਪਾਣੀ, ਤਾਂ ਮੇਰੇ ਆਪਣੇ ਦਿਲ 'ਚ ਆਵਾਜ਼ ਆਈ, ਦਿਲ 'ਚ ਆਵਾਜ਼ ਆਈ ਵੀ ਕਹਿੰਦੇ ਹੁੰਦੇ ਵੀ ਪਾਣੀ ਇੰਨੀ ਸਪੀਡ ਨਾਲ ਚੱਲ ਸਕਦਾ ਵੀ ਤੂੰ ਵੀ ਚੱਲ ਸਕਦਾ, ਤੇਰੇ ਤੇਰੇ ਬੱਚੇ ਅਗਰ ਤੈਨੂੰ ਕੁਛ ਹੋ ਗਿਆ ਤਾਂ ਤੇਰੇ ਪਰਿਵਾਰ ਦਾ ਕੀ ਹੋਊ, ਤੇਰੇ ਬੱਚੇ ਦਾ ਕੀ ਹੋਊ।
ਹੂੰ। ਹੂੰ। ਹੂੰ।
ਵੀ ਮੈਂ ਦਸ ਮਿੰਟ ਬਹਿ ਗਿਆ ਉੱਥੇ, ਬਹਿ ਕੇ ਇਹ ਚੀਜ਼ ਸੋਚੀ ਵੀ sucess ਤਾਂ ਅਕਸਰ ਇਨਸਾਨ ਲੋਕ ਹੀ ਲੈਂਦੇ ਆ, ਵੀ ਬਹੁਤ ਲੋਕ ਇੱਦਾਂ ਦੇ ਨੇ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੇ, ਮੇਰੀ ਵੀ ਐਜੂਕੇਸ਼ਨ ਇੰਨੀ ਨਹੀਂ ਹੈ, ਵੀ ਜਿਹੜੇ ਨਹੀਂ ਪੜ੍ਹੇ ਲਿਖੇ ਹੈਗੇ ਬੰਦੇ sucess ਹੁੰਦੇ ਆ।
ਜੀ। ਜੀ। ਅੱਛਾ।
ਹਿੰਮਤ ਨਾ ਹਾਰ, ਇੱਕ ਵਾਰੀ ਉੱਠ ਕੇ ਤੁਰ ਕੇ ਤਾਂ ਦੇਖ, ਕੀ ਪਤਾ ਵੀ ਤੇਰੀ ਜ਼ਿੰਦਗੀ ਵਿੱਚ ਵੀ ਕੁਛ ਚੰਗਾ ਹੋਵੇ।
ਜੀ। ਜੀ। ਜੀ ਜੀ ਜੀ।
ਮੈਂ ਉਸ ਤੋਂ ਬਾਅਦ ਉੱਠਿਆ, ਫਿਰ ਮੈਂ ਆਪਦੀ ਵਾਈਫ ਨਾਲ ਆ ਕੇ ਗੱਲ ਕੀਤੀ, ਅਸੀਂ ਕੁਝ ਪਾਰਲਰ ਦਾ ਕੰਮ ਕੋਈ ਸ਼ੁਰੂ ਕੀਤਾ।
ਹੂੰ।
ਸਰਕਾਰੀ ਸੈਂਟਰ ਖੋਲ੍ਹਣ ਦੀ ਕਿਸੇ ਦੇ ਅੰਡਰ, ਸਮਾਜ ਭਲਾਈ ਸੰਸਥਾ ਸੀਗੀ ਕੋਈ ਉੱਥੋਂ ਫਿਰੋਜ਼ਪੁਰ ਏਰੀਏ ਦੀ, ਉਹਨਾਂ ਦੇ ਅੰਡਰ ਇੱਕ ਅਸੀਂ ਸੈਂਟਰ ਖੋਲ੍ਹਣੇ ਸ਼ੁਰੂ ਕੀਤੇ ਕਿ ਉਹ ਸੈਂਟਰ ਮਗਰ ਪਰ ਲੜਕੀ ਦੀ ਅਗਰ ਮੈਂ ਐਡਮਿਸ਼ਨ ਕਰਾਉਂਦਾ ਸੀ ਤਾਂ ਮੈਨੂੰ ਪੰਜਾਹ ਰੁਪਏ ਪਰ ਲੜਕੀ ਦੇ ਉਹ ਐਡਮਿਸ਼ਨ ਦੇ ਮਗਰ ਮਿਲਦੇ ਸੀ।
ਹੂੰ। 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 ਅੱਛਾ।
ਮੈਂ ਲੁਧਿਆਣੇ ਵੀ, ਲੁਧਿਆਣੇ ਏਰੀਏ ਬਾੜੇਵਾਲ ਹੋ ਗਿਆ, ਰਕਬਾ ਹੋ ਗਿਆ, ਕੁਹਾੜਾ ਪਿੰਡ ਹੋ ਗਿਆ, ਕੋਟ ਗੰਗੂ ਰਾਏ ਪਿੰਡ ਹੋ ਗਿਆ, ਇੱਧਰ ਤੁਸੀਂ ਲਾ ਲਓ ਤੁਸੀਂ ਮੁੱਲਾਂਪੁਰ ਏਰੀਏ ਦੇ ਹੋ ਗਏ, ਬਹੁਤ ਇਹ ਪਿੰਡ ਰਲਤੋਂ ਕਲਾਂ ਹੋ ਗਿਆ, ਸਾਡੇ ਏਰੀਏ ਦੇ ਪਿੰਡ, ਜਾਣੀ ਕਿ ਤਕਰੀਬਨ ਪੂਰੇ ਪੰਜਾਬ ਦੇ ਪਿੰਡ ਦੇ ਵਿੱਚ ਮੈਂ ਪਹਿਲਾਂ ਵੀ ਸਾਈਕਲ 'ਤੇ ਘੁੰਮਿਆ।
ਹੂੰ। ਹੂੰ।
ਫਿਰ ਜਦੋਂ ਸਾਈਕਲ 'ਤੇ ਜਾਣਾ ਪੋਸੀਬਲ ਨਹੀਂ ਹੋਇਆ ਮੇਰੇ ਤੋਂ ਵੀ ਮੈਂ ਕੰਮ ਜ਼ਿਆਦਾ ਨਹੀਂ ਕਰ ਸਕਦਾ ਸਾਈਕਲ 'ਤੇ ਸਮਾਂ, ਵੀ ਫਿਰ ਮੈਂ ਆਪਣੀ ਵਾਈਫ ਦੇ ਕਾਂਟੇ ਵੇਚੇ।
ਹੂੰ। ਅੱਛਾ।
ਸੱਤ ਹਜ਼ਾਰ ਦੇ ਕਾਂਟੇ ਵੇਚੇ, ਪੰਦਰਾਂ ਹਜ਼ਾਰ ਦਾ ਮੈਂ ਫਰੀਡਮ ਮੋਟਰਸਾਈਕਲ ਲਿਆ ਸੀਗਾ ਅਤੇ ਬਾਕੀ ਮੈਂ ਫਾਈਨੈਂਸ ਕਰਾਇਆ।
ਅੱਛਾ ਜੀ।
ਫਾਈਨੈਂਸ ਕਰਾਇਆ ਤਾਂ ਫਿਰ ਮੈਂ ਬਾਈਕ 'ਤੇ ਕੰਮ ਕਰਨਾ ਸ਼ੁਰੂ ਕੀਤਾ, ਮੈਂ ਅਤੇ ਮੇਰੀ ਵਾਈਫ ਨੇ ਦੋਨਾਂ ਜਣਿਆਂ ਨੇ।
ਹੂੰ।
ਸਾਡੇ ਕੋਲੇ ਉਸ ਉਹ ਉਹ ਵੀ ਥੋੜ੍ਹੀ ਜਿਹੀ ਕਹਾਣੀ ਲੰਮੀ ਆ ਕਿ ਵੀ ਚੀਜ਼ ਹੈ ਵੀ ਜਦੋਂ ਅਸੀਂ ਬਾਈਕ 'ਤੇ ਅਸੀਂ ਕੰਮ ਕਰਨ ਜਾਂਦੇ ਸੀ ਅਤੇ ਸਾਡੇ ਕੋਲੇ ਵੀ ਸਰਦੀ ਹੁੰਦੀ ਸੀ ਪੂਰੀ, ਅਤੇ ਸਾਡੇ ਕੋਲ ਨਾ ਪੈਸੇ ਨਹੀਂ ਹੁੰਦੇ ਸੀਗੇ ਵੀ ਅਸੀਂ ਬੂਟ ਲੈ ਲਈਏ ਜਾਂ ਅਸੀਂ ਦਸਤਾਨੇ ਲੈ ਲਈਏ ਅਤੇ ਜਾਂ ਕੋਈ ਕੱਪੜੇ ਚੱਜ ਦੇ ਮੋਟੇ ਲੈ ਲਈਏ।
ਹੂੰ। ਹੂੰ।
ਸਾਡੇ ਪੈਰ ਦਰਦ ਕਰਦੇ ਹੁੰਦੇ ਸੀ ਜਦੋਂ ਅਸੀਂ ਬਾਈਕ ਚਲਾਉਂਦੇ ਸੀਗੇ ਅਤੇ ਅਸੀਂ ਕਿਲੋਮੀਟਰ ਦੋ ਕਿਲੋਮੀਟਰ ਚੱਲਦੇ ਸੀ ਅਤੇ ਖੜ੍ਹ ਕੇ ਰੋਣ ਲੱਗ ਜਾਂਦੇ ਸੀ, ਕਿਉਂਕਿ ਉਹ ਸਰਦੀ ਜਿਹੜੀ ਆ, ਸਰਦੀ ਦੇ ਨਾਲ ਹੱਥ ਥੋੜ੍ਹੇ ਸੁੰਨ ਹੁੰਦੇ ਆ ਅਤੇ ਦਰਦ ਹੁੰਦੇ ਤਾਂ ਰੋਂਦਾ ਸੀ, ਅਸੀਂ ਦੋਨੋਂ ਰੋਣ ਲੱਗ ਜਾਂਦੇ।
ਅੱਛਾ ਜੀ। ਹੂੰ। ਹੂੰ।
ਪਰ ਅਸੀਂ ਇੱਕ ਮਨ ਦੇ ਵਿੱਚ ਇੱਕ ਜਿੱਦ ਬਣਾ ਲਈ ਵੀ ਮੈਂ ਕਾਮਯਾਬ ਹੋਣਾ ਤਾਂ ਹੋਣਾ ਹੀ ਆ। ਅਤੇ ਉਸ ਦੌਰ ਦੇ ਵਿੱਚ ਅਸੀਂ ਪੂਰਾ ਪੰਜਾਬ ਕਵਰ ਕੀਤਾ, ਸੈਂਟਰ ਵੀ, ਸਿਲਾਈ ਸੈਂਟਰ, ਬਿਊਟੀਸ਼ਨ ਦੇ ਸੈਂਟਰ ਉਹ ਖੁਲ੍ਹਾਏ, ਉਹਨਾਂ ਦੇ ਵਿੱਚੋਂ ਮੈਨੂੰ ਕਮਿਸ਼ਨ ਮਿਲਦੀ ਸੀਗੀ ਅਤੇ ਕੁਛ ਇੱਦਾਂ ਵੀ ਥੋੜ੍ਹਾ ਥੋੜ੍ਹਾ sucess ਹੋਣਾ ਮੈਂ ਸ਼ੁਰੂ ਹੋ ਗਿਆ।
ਹੂੰ। ਤੇ ਬਾਈ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਤੁਸੀਂ ਕਹਿੰਦੇ ਸਰਕਾਰੀ ਸੈਂਟਰਾਂ ਦੇ ਥਰੂ ਕਮਿਸ਼ਨਾਂ ਤੇ ਕੰਮ ਕਰਕੇ ਥੋੜ੍ਹੀ ਬਹੁਤੀ ਆਪਾਂ ਨੂੰ ਸਟੇਬਿਲਿਟੀ ਮਿਲੀ ਹੈ, ਤੇ ਕਈ ਬੰਦੇ ਤਾਂ ਇਹ ਵੀ ਕਹਿੰਦੇ ਹੋਣਗੇ ਕਿ ਜਿੱਦਾਂ ਇਲਜ਼ਾਮ ਲੱਗਦੇ ਆ, ਜਿਹੜਾ ਬੰਦਾ ਸਰਕਾਰ ਨਾਲ ਥੋੜ੍ਹਾ ਬਹੁਤਾ ਮੇਲ ਜੋਲ ਖਾਂਦਾ ਕੋਈ ਕੰਮ ਕਾਰ ਦੇ ਪ੍ਰਤੀ, ਕਿ ਤਾਂ ਅੱਜ ਸਰਕਾਰੀ ਪੈਸਾ ਖਾ ਕੇ ਜਾਂ ਲੋਕਾਂ ਦੇ ਪੈਸੇ ਖਾ ਕੇ ਵੱਡਾ ਬੰਦਾ ਬਣ ਗਿਆ, ਤਾਂ ਬੜੇ ਇਲਜ਼ਾਮ ਲੱਗਦੇ ਆ ਜਦੋਂ ਬੰਦਾ sucess ਹੁੰਦਾ।
ਹੂੰ। ਉਹ ਬ੍ਰਦਰ ਇਹ ਤਾਂ ਮੇਰੇ ਨਾਲ ਹੋਈ ਆ।
ਹੋਈ ਆ ਤੁਹਾਡੇ ਨਾਲ ਇਹ?
ਮੇਰੇ ਮੇਰੇ ਪਿੰਡ 'ਚ ਵੀ ਲੋਕ ਕਹਿੰਦੇ ਰਹੇ, ਕਈ ਕਹਿੰਦੇ ਰਹੇ ਵੀ ਇਹ ਅਫੀਮ ਵੇਚਦਾ, ਕੋਈ ਕਹਿੰਦਾ ਵੀ ਡੋਡੇ ਵੇਚਦਾ, ਕੋਈ ਕਹਿੰਦਾ ਦੋ ਨੰਬਰ ਦਾ ਕੰਮ ਕਰਦਾ, ਅਤੇ ਮੇਰੀ ਮਿਹਨਤ ਨਹੀਂ ਕਿਸੇ ਨੇ ਦੇਖੀ।
ਅੱਛਾ। ਅੱਛਾ।
ਕਈ ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਰਹੇ ਆ ਵੀ ਕਹਿੰਦੇ ਇਹਨੇ ਆਪਦੇ ਰਿਸ਼ਤੇਦਾਰਾਂ ਦੇ ਘਰੇ ਸੋ- ਸੋ- ਸੋਨਾ ਚੱਕ ਲਿਆ, ਪੈਸਾ ਚੱਕ ਲਿਆ, ਇਹ ਤਾਂ sucess ਹੋ ਗਿਆ। ਇਹ ਬ੍ਰਦਰ ਬਾਈ ਉਹ ਲੋਕਾਂ ਦੀ ਸੋਚ ਆ ਵੀ ਜਿਹੜੇ ਲੋਕ ਆਪ ਕੁਛ ਨਹੀਂ ਕਰਨਾ ਚਾਹੁੰਦੇ ਤੇ ਦੂਜੇ ਨੂੰ ਦੇਖ ਕੇ ਜਰਦੇ ਨਹੀਂ।
ਠੀਕ ਹੈ।
ਹੁਣ ਇੱਕ ਪਿੰਡ ਦਾ ਬੰਦਾ ਤਾਂ ਮੇਰੇ ਕੋਲ ਇਹੋ ਜਿਹਾ ਵੀ ਆਇਆ, ਕਹਿੰਦਾ ਵੀ ਅਸੀਂ ਤੁਹਾਡੇ ਕੋਲ ਤਾਂ ਜ਼ਮੀਨ ਜਾਇਦਾਦ ਇਹੋ ਜਿਹੀ ਆ ਵੀ ਸਾਡੇ ਕੋਲ ਦਸ ਬਾਰਾਂ ਕਿੱਲੇ ਜ਼ਮੀਨ ਦੇ ਨੇ, ਵੀ ਤੇਰੇ ਕੋਲ ਤਾਂ ਜ਼ਮੀਨ ਵੀ ਹੈ ਨਹੀਂ ਤੇ ਤੂੰ ਵੀ ਨਿੱਤ ਨਵਾਂ ਕਿਤੇ ਕੁਛ ਲੈ ਆਉਣਾ, ਕਿਤੇ ਕੁਛ ਲੈ ਆਉਣਾ, ਕੁਛ ਕਰਦਾ।
ਹੂੰ। ਹੂੰ। ਹੂੰ।
ਮੈਂ ਉਹਨਾਂ ਨੂੰ ਇੱਕ ਸਵਾਲ ਦਿੱਤਾ, ਮੈਂ ਕਿਹਾ ਵੀ ਤੁਸੀਂ ਮੈਨੂੰ ਆਪਦੀ ਜ਼ਮੀਨ ਦੇ ਦਿਓ, ਮੈਂ ਤੁਹਾਨੂੰ ਆਪਦੀ ਗੱਡੀ ਦੀ ਚਾਬੀ, ਘਰ ਦੀ ਚਾਬੀ ਤੁਹਾਨੂੰ ਮੈਂ ਫੜਾ ਦਿੰਦਾ, ਵੀ ਤੁਸੀਂ sucess ਹੋ ਕੇ ਦਿਖਾ ਲਓ ਵੀ ਮੈਂ ਤੁਹਾਡੀ ਜ਼ਮੀਨ ਦੇ ਵਿੱਚੋਂ ਜ਼ਮੀਨ ਵੀ ਬਣਾ ਲਊਂਗਾ, sucess ਵੀ ਹੋ ਜਾਊਂਗਾ।
ਹੂੰ। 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 ਹੂੰ।
ਬਸ ਸਿਰਫ ਕੀ ਆ ਵੀਰੇ, ਇਹ ਸੋਚ, ਤੁਹਾਡੀ ਸੋਚ ਵੱਡੀ ਹੋਣੀ ਚਾਹੀਦੀ ਆ ਤੇ ਬਿਜ਼ਨਸ ਇਹੋ ਜਿਹੀ ਚੀਜ਼ ਆ ਵੀ ਤੁਸੀਂ ਕਰੋਗੇ ਤਾਂ ਬਾਕੀ ਮਿਹਨਤ ਤੁਸੀਂ ਕਰੋਗੇ, ਫਲ ਤਾਂ ਰੱਬ ਨੇ ਦੇਣਾ ਹੀ ਦੇਣਾ।
ਹੂੰ। ਹੂੰ। ਜੀ। ਬਿਲਕੁਲ।
ਹਾਂਜੀ।
ਮਤਲਬ ਕਿ ਇਹ ਜ਼ਰੂਰੀ ਆ ਕਿ ਜਦੋਂ ਬੰਦਾ sucess ਹੁੰਦਾ, ਉਹ ਤੇ ਬੜੇ ਵੱਡੇ ਇਲਜ਼ਾਮ ਜਿਹੜੇ ਕਿ ਉਹਦੇ ਨਾਲ ਉਹਨੂੰ ਬਦਨਾਮ ਕਰਨ ਦੇ ਲਈ ਸਾਜ਼ਿਸ਼ਾਂ ਘੜੀਆਂ ਜਾਂਦੀਆਂ, ਚਾਹੇ ਉਹ ਰਿਸ਼ਤੇਦਾਰ ਹੋਣ, ਚਾਹੇ ਉਹ ਯਾਰ ਦੋਸਤ ਹੋਣ, ਚਾਹੇ ਪਿੰਡ ਸ਼ਹਿਰ ਦੇ ਲੋਕ ਆਂਢ ਗੁਆਂਢ ਦੇ ਹੋਣ।
ਹੂੰ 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 ਹੂੰ
ਤੁਹਾਡੇ ਨਾਲ ਹੋਈ ਹੈ ਇਹ ਘਟਨਾ ਕਿ ਤੁਹਾਨੂੰ ਥੱਲੇ ਡੇਗਣ ਲਈ ਸਾਜ਼ਿਸ਼ਾਂ ਘੜੀਆਂ ਗਈਆਂ?
ਉਹ ਮੇਰੇ ਮੇਰੇ ਨਾਲ ਨਹੀਂ ਵੀਰੇ, ਬਹੁਤ ਹੋਈਆਂ, ਬਹੁਤ ਬਹੁਤ ਇਦਾਂ ਦੀ ਗੱਲ ਹੋਈ।
ਹੂੰ।
ਕੋਈ ਕਈ ਸਾਡੇ ਆਪਦੇ ਸ਼ਰੀਕ, ਕਈ ਸ਼ਰੀਕੇ ਜੋ ਲੋਕ ਹੈਗੇ ਨੇ ਜਿਨ੍ਹਾਂ ਨੇ ਇਹ ਗੱਲ ਕਹੀ ਆ ਵੀ ਪੁਲਿਸ ਤੱਕ ਵੀ ਗਈਆਂ ਗਿਆ, ਇਹ ਐਂ ਕਰਦਾ, ਇਹਨੂੰ ਇਹਨੂੰ ਉਹ ਵਿੱਚ ਵਿੱਚ ਇਹ ਇੱਦਾਂ ਇੱਦਾਂ ਕਰਦਾ ਇੱਦਾਂ, ਪਰ ਕਹਿੰਦਾ ਵੀ ਸੱਚੇ ਬੰਦੇ ਨਾਲ ਰੱਬ ਖੜਦਾ।
ਝੂਠੇ ਪਰਚੇ ਵੀ, ਨਜਾਇਜ਼ ਪਰਚੇ ਵੀ ਕਰਾ ਦਿੰਦੇ ਲੋਕ। ਜੀ।
ਮੇਰੇ ਨਾਲ ਹਮੇਸ਼ਾ ਮੇਰੇ ਬਾਬੇ ਪੀਰ ਜਨ ਵਾਹਿਗੁਰੂ ਦਾ ਹਮੇਸ਼ਾ ਹੀ ਮੇਰੇ ਤੇ ਆਸ਼ੀਰਵਾਦ ਰਿਹਾ, ਕਿਉਂਕਿ ਜਦੋਂ ਮੈਂ sucess ਹੋਣ ਦੀ ਪੌੜੀ ਤੇ ਚੜ੍ਹਿਆ, ਤਖਾਨਬੱਦ ਪਿੰਡ ਮੈਂ ਇੱਕ ਸੈਂਟਰ ਖੋਲ੍ਹਿਆ ਸੀਗਾ ਬਿਊਟੀ ਬਿਊਟੀ ਪਾਰਲਰ ਦਾ।
ਹੂੰ। ਹੂੰ। ਠੀਕ ਹੈ।
ਮੇਰੇ ਦਾਦੀ ਜੀ ਸੀਗੇ ਜਿਨ੍ਹਾਂ ਨੇ ਪੂਰੀ ਸਕੂਲ ਦੇ ਵਿੱਚ, ਗੌਰਮੈਂਟ ਸਕੂਲ ਦੇ ਵਿੱਚ ਸੇਵਾ ਕੀਤੀ, ਉਹਨਾਂ ਨੇ ਸਾਰਾ ਪਰਿਵਾਰ ਪਾਲਿਆ।
ਹੂੰ।
ਮੇਰੀ ਦਾਦੀ ਜੀ ਦਾ ਮੈਂ ਦੇਣਾ ਨਹੀਂ ਦੇ ਸਕਦਾ। ਕਰਤਾਰ ਕੌਰ ਬੀਬੀ ਕਹਿੰਦਾ ਸੀ ਪਿੰਡ ਨੂੰ, ਅੱਜ ਵੀ ਬੀਬੀ ਕਹਿੰਦੇ ਕਹਿ ਕੇ ਜਾਣਿਆ ਜਾਂਦਾ।
ਢੁੱਡੀ ਗਿਆ ਦੇ ਵਿੱਚ।
ਢੁੱਡੀਕਿਆਂ ਦੇ ਵਿੱਚ ਇੱਕ ਸੌ ਤਿੰਨ ਸਾਲ ਦੋ ਸਾਲ ਦੇ ਹੋ ਕੇ ਉਹਨਾਂ ਦੀ ਡੈਥ ਹੋਈ ਆ। ਉਹ ਮਰਦੇ ਜਿੰਨਾਂ ਤੋਂ ਉਹਨਾਂ ਦੀ ਡੈਥ ਹੋਈ ਆ, ਉਦੋਂ ਵੀ ਉਹ ਤਰਪਾਈ ਕਰਦੇ ਕਰਦੇ ਉਹਨਾਂ ਦੀ ਸਵੇਰੇ ਤਿੰਨ ਵਜੇ ਜਾਣੀ ਕਿ ਸਾਰੀ ਡੈਥ ਹੋਈ ਆ, ਨਹਾ ਧੋ ਕੇ ਪਏ ਸੀ, ਪਾਠ ਕਰਦੇ ਕਰਦੇ ਡੈਥ। ਸਵਰਗਾਂ 'ਚ ਵਾਸਾ ਮੇਰੀ ਦਾਦੀ ਦਾ, ਉਹਨਾਂ ਦੇਣ ਮੈਂ ਕਦੇ ਜ਼ਿੰਦਗੀ ਭਰ ਨਹੀਂ ਦੇ ਸਕਦਾ। ਉਹ ਮੇਰੀ ਦਾਦੀ ਨੇ ਕਹੀ, ਕਹਿੰਦੀ ਮੈਨੂੰ ਕਿਹਾ, ਕਹਿੰਦੇ ਪੁੱਤ ਮੈਨੂੰ ਪੀਰਾਂ ਦੇ ਦਰਗਾਹ ਦੇ ਮੱਥਾ ਟਿਕਾ ਕੇ ਲੈ ਕੇ ਆ ਉੱਥੇ ਊਨੇ ਹਿਮਾਚਲ ਦੇ ਵਿੱਚ ਤੇ ਗੱਡੀ ਤੇ।
ਹਾਂ, ਉਹਨੇ।
ਮੈਂ ਕਿਹਾ ਦਾਦੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਵੀ ਮੈਂ ਗੱਡੀ ਕਿੱਥੋਂ ਲੈ ਆਵਾਂ, ਵੀ ਇੱਥੇ ਤਾਂ ਹੁਣ ਆਏ ਸੀ ਬਾਈਕ ਆ ਮੇਰੇ ਕੋਲ ਇਕੱਲੀ, ਵੀ ਮੈਂ ਗੱਡੀ ਤਾਂ ਲੈ ਆਣੀ।
ਹਾਂਜੀ। ਜੀ।
ਉਹ ਕਹਿੰਦੇ ਜੇ ਤੇਰੇ ਕੋਲ ਪੰਦਰਾਂ ਦਿਨਾਂ 'ਚ ਪੈਸੇ ਆ ਗਏ ਤਾਂ ਮੈਨੂੰ ਦਰਸ਼ਨ ਕਰਾ ਕੇ ਲਿਆਏਗਾ।
ਅੱਛਾ।
ਮੈਂ ਕਿਹਾ ਦਾਦੀ ਹਾਂ ਮੈਂ ਜ਼ਰੂਰ ਕਰਾ ਕੇ ਲਿਆਉਂਗਾ। ਤੁਸੀਂ ਮੰਨੋਗੇ ਵੀ ਮੈਂ ਸੈਂਟਰ ਤਖਾਨਬੱਦ ਖੋਲ੍ਹਿਆ, ਪਹਿਲੀਆਂ ਪਹਿਲੀ ਹੀ ਐਡਮਿਸ਼ਨਾਂ ਮੇਰੀਆਂ ਪੰਜਾਹ ਸੱਠ ਐਡਮਿਸ਼ਨਾਂ ਹੋਈਆਂ, ਤੇ ਮੈਨੂੰ ਐਡਮਿਸ਼ਨਾਂ ਤਾਂ ਜਾਣੀ ਕਿ ਦੋ ਸੌ ਤਿੰਨ ਸੌ ਰੁਪਈਆ ਲੈਂਦੇ ਹੁੰਦੇ ਸੀ, ਜ਼ਿਆਦਾ ਪੈਸੇ ਅਸੀਂ ਲੈ ਨਹੀਂ ਸਕਦੇ ਹੁੰਦੇ, ਨੋਰਮਲ ਚੀਜ਼ਾਂ ਹੁੰਦੀਆਂ।
ਹੂੰ। ਹੂੰ।
ਬੱਤੀ ਤੇਤੀ ਹਜ਼ਾਰ ਰੁਪਈਆ ਮੈਨੂੰ ਉੱਥੋਂ ਬਣਿਆ।
ਅੱਛਾ ਜੀ।
ਤੇ ਮੈਂ ਸੋਚਿਆ ਵੀ ਮੇਰੇ ਇਹ ਮੇਰੇ ਦਾਦੀ ਦਾ ਆਸ਼ੀਰਵਾਦ ਆ ਵੀ ਜਿਹੜੇ ਮੈਨੂੰ ਪੈਸੇ ਮਿਲੇ ਆ।
ਹੂੰ।
ਤੇ ਮੈਂ ਅਠਾਈ ਹਜ਼ਾਰ ਰੁਪਈਏ ਦੀ ਮਰੂਤੀ ਲਿਆ, ਪਹਿਲੀ ਗੱਡੀ ਮਰੂਤੀ ਲਈ, ਪਹਿਲੀ ਗੱਡੀ ਅਠਾਈ ਹਜ਼ਾਰ ਦੀ ਮਰੂਤੀ ਲਿਆ।
ਪਹਿਲੀ ਗੱਡੀ।
ਤੇ ਮੈਂ ਬੜਾ ਖੁਸ਼ ਵੀ ਕਹਿਣ ਦਾ ਮਤਲਬ ਵੀ ਕਹਿਣ ਵੀ ਕਹਿੰਦੇ ਹੁੰਦੇ ਵੀ ਖਿਡੌਣਾ ਮਿਲ ਜੇ ਕਿਸੇ ਬੰਦੇ ਨੂੰ ਵਧੀਆ ਜਿਹਾ ਤੇ ਬੰਦਾ ਉਹਦੇ ਨਾਲ ਹੀ ਖੇਡਦਾ ਰਹਿੰਦਾ।
ਹੂੰ। ਜੀ।
ਤੇ ਉਹ ਮੈਂ ਉਹ ਚੀਜ਼ ਗੱਡੀ ਨੂੰ ਲੈ ਕੇ ਬੜਾ ਖੁਸ਼ ਸੀਗਾ।
ਹੂੰ।
ਤੇ ਮੈਂ ਆਪਦੀ ਦਾਦੀ ਜੀ ਨੂੰ ਬਿਠਾਇਆ ਗੱਡੀ 'ਚ, ਮੈਂ ਉਹਨਾਂ ਨੂੰ ਊਨੇ ਲੈ ਕੇ ਗਿਆ, ਤੁਰਿਆ ਨਹੀਂ ਜਾਂਦਾ ਸੀ ਉਹਨਾਂ ਤੋਂ। ਪਹਿਲਾਂ ਉਹਨਾਂ ਦੇ ਨੀਚੇ ਗੌਸ ਪਾਕ ਜੀ ਦੇ ਦਰਸ਼ਨ ਕਰਾਏ, ਲੱਖ ਲੱਖ ਦੇ ਦਸ ਲੱਖ ਦਾ ਦੇ ਲਾਲਾ ਵਾਲੇ ਜੀ ਦੇ ਦਰਸ਼ਨ ਕਰਾਏ, ਚਾਰ ਪੰਜ ਸੌ ਪੌੜੀ ਹੈ ਚੜ੍ਹਨੀ ਪੈਂਦੀ ਹੈ, ਉਹ ਮੈਂ ਦਾਦੀ ਜੀ ਨੂੰ ਗੋਦੀ 'ਚ ਚੱਕ ਕੇ ਇੱਦਾਂ ਤੇ ਉਹਨਾਂ ਨੂੰ ਮੈਂ ਪੂਰੇ ਦਰਸ਼ਨ ਕਰਾਏ।
ਹੂੰ। ਹੂੰ। ਹੂੰ।
ਤੇ ਉਹ ਜਿਹੜਾ ਵੀ ਇਨਸਾਨ ਮੇਰੇ ਕੋਲੋਂ ਲੰਘਦਾ ਸੀ ਉਹ ਮੇਰੇ ਥਾਪੜਾ ਦੇ ਕੇ ਲੰਘਦਾ ਸੀ।
ਠੀਕ ਹੈ।
ਮੇਰੇ ਮਨ 'ਚ ਇੱਕ ਚੀਜ਼ ਆਈ ਵੀ ਸ਼ਾਇਦ ਹੁਣ ਮੈਂ ਨੀਚੇ ਨਹੀਂ ਜਾਊਂਗਾ, ਹੁਣ ਮੈਨੂੰ ਲੋਕਾਂ ਦੀਆਂ ਨਜ਼ਰਾਂ ਵੀ ਨਹੀਂ ਲੈ ਸਕਦੀਆਂ, ਕਿਉਂਕਿ ਮੇਰੀ ਮੇਰੀ ਦਾਦੀ ਦਾ ਆਸ਼ੀਰਵਾਦ ਆ ਮੇਰੇ ਸਿਰ ਤੇ।
ਹੂੰ। ਬਿਲਕੁਲ।
ਤੇ ਉਦੋਂ ਬਸ ਉਸ ਦਿਨ ਤੋਂ ਵੀ ਜਦੋਂ ਘਰੇ ਆ, ਮੇਰੀ ਦਾਦੀ ਜੀ ਨੇ ਮੇਰੇ ਮੇਰੇ ਨਾਲ ਥਾਪੜਾ ਦਿੱਤੀ ਵੀ ਪੁੱਤ ਅੱਜ ਤੋਂ ਬਾਅਦ ਤੂੰ ਪੈਸੇ ਧਰ ਧਰ ਭੁੱਲੇਗਾ ਤੇ ਤੇਰੇ ਕੋਲੇ ਤੈਨੂੰ ਵੀ ਨਹੀਂ ਪਤਾ ਲੱਗਣਾ।
ਹੂੰ। ਜੀ।
ਉਹ ਪਹਿਲੀ ਸਟਾਰਟਿੰਗ ਮੇਰੀ ਗੱਡੀ, ਅੱਜ ਵੀ ਮਨ ਭਰਿਆ ਆਉਂਦਾ ਜਦੋਂ ਮੈਂ ਇਹ ਚੀਜ਼ ਸੋਚਦਾ ਵੀ ਮੇਰੀ ਦਾਦੀ ਨੇ ਮੈਨੂੰ ਏਡਾ ਵੱਡਾ ਆਸ਼ੀਰਵਾਦ ਦਿੱਤਾ ਵੀ ਮੈਂ ਮਰੂਤੀ ਤੋਂ ਕਿਹੜੀਆਂ ਕਿਹੜੀਆਂ ਲਗਜ਼ਰੀ ਗੱਡੀਆਂ ਤੇ ਆ ਗਿਆ ਬਾਈ।
ਹੂੰ। ਅੱਜ ਫਿਰ ਕਿਹੜੀਆਂ ਕੁ ਗੱਡੀਆਂ ਉਹ ਕਿਰਪਾ ਨਾਲ ਮੌਜੂਦ ਹੈ?
ਵੀ ਅੱਜ ਤਾਂ ਗੱਡੀਆਂ ਵੀਰੇ ਤੁਸੀਂ B M W ਵੀ ਲੈ ਲਈ, ਮਰਸੀਡੀਜ਼ ਵੀ ਲੈ ਲਈਆਂ, ਆਡੀ ਵੀ ਲੈ ਲਈ, ਐਂਡੈਵਰ ਵੀ ਲੈ ਲਓ ਕੇ ਸਾਰੀਆਂ ਵੇਚ ਲੈ ਲਓ ਕੇ ਵੇਚਤੀਆਂ। ਵਧੀਆ, ਜਾਣੀ ਕਿ ਵੀ ਆਪਦੇ ਸ਼ੌਂਕ ਪੂਰੇ ਕਰ ਲਏ, ਆਪਦੇ ਵੀ ਕੀਤੇ, ਪਰਿਵਾਰ ਦੇ ਸ਼ੌਂਕ ਵੀ ਪੂਰੇ ਕੀਤੇ, ਬੱਚੇ ਵੀ ਸੈੱਟ ਕਰ ਕੀਤੇ ਆ।
ਠੀਕ ਹੈ ਜੀ।
ਬੇਟਾ ਮੇਰਾ ਪੜ੍ਹ ਰਿਹਾ, ਬੱਚੇ ਵੀ ਮੇਰੇ, ਬੇਟਾ ਵੀ ਮੇਰਾ ਜਿੰਮ ਜਾਂਦਾ, ਕੋਈ ਨਸ਼ੇ 'ਚ ਨਹੀਂ ਆ, ਜਿੱਦਾਂ ਮੈਂ ਆ ਉੱਦਾਂ ਹੀ ਉਹ ਆ, ਤੇ ਮੇਰੇ ਕਹਿਣੇ 'ਚ ਨੇ ਸਾਰੇ।
ਹੂੰ।
ਮੇਰੀ ਵਾਈਫ ਆ, ਵਾਈਫ ਵੀ ਬਹੁਤ, ਉਹਨਾਂ ਨੇ ਮੇਰੇ ਨਾਲ ਬਹੁਤ ਸਟਰਗਲ ਕੀਤਾ, ਅਗਰ ਉਹ ਨਾ ਸਾਥ ਦਿੰਦੇ ਤਾਂ ਮੈਂ ਸ਼ਾਇਦ ਇੱਥੇ ਤੱਕ ਨਹੀਂ ਪਹੁੰਚਦਾ ਸੀ।
ਹੂੰ। ਜੀ। ਜਦੋਂ ਖੰਨਾ ਸਾਹਿਬ ਤੁਹਾਡੀ ਜ਼ਿੰਦਗੀ 'ਚ sucess ਕੌਰ ਕਦਮ ਧਰ ਲੈਂਦੀ ਹੈ, ਕਈ ਬੰਦੇ ਐਸੇ ਹੁੰਦੇ ਆ ਕਿ ਮਾੜਾ ਟਾਈਮ ਦੇਖ ਕੇ ਸਾਥ ਛੱਡ ਜਾਂਦੇ ਆ।
ਹਾਂਜੀ।
ਕਈ ਜ਼ਿੰਦਗੀ ਦੇ ਵਿੱਚ ਐਸੇ ਲੋਕ ਆਉਂਦੇ ਆ ਕਿ ਚੰਗਾ ਟਾਈਮ ਦੇਖ ਕੇ ਕਿ ਇਹਦੀ ਜੇਬ 'ਚ ਅੱਜ ਚਾਰ ਰੁਪਈਏ ਆ ਗਏ, ਤੁਹਾਡੇ ਨਾਲ ਵੀ ਜੁੜ।
ਹੂੰ
ਕਈ ਇਹੋ ਜਿਹੇ ਦੁਸ਼ਮਣ ਬਣ ਜਾਂਦੇ ਆ ਕਿ ਇਹਦੇ ਕੋਲ, ਨੰਗ ਬੰਦੇ ਕੋਲ ਪੈਸੇ ਕਿੱਥੋਂ ਆ ਗਏ, ਅਸੀਂ ਇਹਦੀ ਵਿਰੋਧਤਾ ਹੀ ਕਰਨੀ ਹੈ, ਇਹਨੂੰ ਬਦਨਾਮ ਹੀ ਕਰਨਾ।
ਹੂੰ
ਤੁਹਾਡੇ ਯਾਰਾਂ ਦੋਸਤਾਂ ਬਾਰੇ ਜਾਂ ਕੋਈ ਇਹੋ ਜਿਹਾ ਹੈ ਕੋਈ ਤੁਹਾਡੇ life ਦੇ ਵਿੱਚ?
ਯਾਰ ਦੋਸਤ ਤਾਂ ਵੀਰੇ ਬਹੁਤ ਨੇ, ਬਚਪਨ 'ਚ ਵੀ ਸੀ ਯਾਰ ਦੋਸਤ ਖੜੇ, ਜਦੋਂ ਕੰਮ ਸਟਾਰਟ ਕੀਤਾ ਉਦੋਂ ਵੀ ਖੜੇ ਸੀ।
ਹੂੰ।
ਉਦੋਂ ਵੀ ਲੋਕ ਮੇਰੇ ਕਈ ਦੋਸਤ ਇਹੋ ਜਿਹੇ ਜਿਹੜੇ ਕਹਿੰਦੇ ਸੀਗੇ ਵੀ ਇਹ ਇਹਨੇ ਕੱਖ ਨਹੀਂ ਕਰਨਾ, ਇਹਨੇ ਨੰਗ ਦਾ ਨੰਗ ਹੀ ਰਹਿਣਾ। ਉਹ ਵੀ ਗੱਲਾਂ ਮੈਂ ਦਿਲ 'ਚ ਰੱਖੀਆਂ।
ਹੂੰ।
sucess ਹੋਣ ਤੋਂ ਬਾਅਦ ਵੀ ਮੈਨੂੰ ਦੋਸਤ ਇਹੋ ਜਿਹੇ ਮਿਲੇ ਵੀ ਜਿਹੜੇ ਕਹਿੰਦੇ ਸੀਗੇ ਵੀ ਮੈਂ ਤੇਰੇ ਨਾਲ ਜਿੰਦ ਜਾਨ ਵਾਰ ਦੂੰਗਾ, ਮੈਂ ਐਂ ਕਰ ਦੂੰ, ਜਿਉਂ ਕਰ ਦੂੰ।
ਹੂੰ।
ਮੈਂ ਵੀ ਬਹੁਤ ਖੜਿਆ। ਹੁਣ ਅਸੀਂ ਇੱਕ ਵੀਰੇ ਹੈਗੇ ਆ ਇਮੋਸ਼ਨਲ ਪਿੰਡਾਂ ਵਾਲੇ ਬੰਦੇ, ਤੇ ਉਹ ਮੈਂ ਉਹਨਾਂ ਦੀ ਗੱਲ ਨੂੰ ਬੰਦੇ ਨੇ ਕਹਿ ਦੇਣਾ ਕਿਸੇ ਨੇ ਵੀਰੇ ਆਪਾਂ ਆਹ ਕੰਮ ਕਰਨਾ, ਤੂੰ ਇੰਨੇ ਪੈਸੇ ਪਾ ਦੇ ਦੇ ਜਾਂ ਇੰਨੇ ਪੈਸੇ ਪਾ ਦੇ ਜਾਂ ਆਹ ਕਰ ਲਾ, ਠੀਕ ਆ, ਮੈਂ ਚੁੱਪ ਕਰਕੇ ਵੀ ਦੇ ਦੇਣੇ, ਕਿਉਂਕਿ ਕਿਸੇ ਦੇ ਘਰ ਜਾ ਕੇ ਮਾਂ ਦੇ ਹੱਥੋਂ ਰੋਟੀ ਖਾਧੀ ਹੋਵੇ, ਉਹ ਸਮਝ ਲਓ ਆਪਦੀ ਮਾਂ ਤੇ ਉਹਦੀ ਮਾਂ ਕੋਈ ਫਰਕ ਨਹੀਂ ਹੁੰਦਾ।
ਹੂੰ। ਜੀ। ਹੂੰ। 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 ਜੀ।
ਤੇ ਉਹ ਬਾਅਦ ਵਿੱਚ ਹੁਣ ਕਿਸੇ ਦੇ ਦਿਲ 'ਚ ਕੀ ਆ, ਉਹ ਕਈਆਂ ਨੇ ਤਾਂ ਬਈ ਕਈ ਲੋਕ ਤਾਂ ਇਹੋ ਜਿਹੇ ਵੀ ਜਿਨ੍ਹਾਂ ਨੇ ਪੈਸੇ ਨਹੀਂ ਮੋੜੇ ਮੇਰੇ, ਠੀਕ ਆ।
ਹੂੰ। ਜੀ। ਹੂੰ।
ਤੇ ਚਲੋ ਪਰਮਾਤਮਾ ਉਹਨਾਂ ਨੂੰ ਵੀ ਤਰੱਕੀ ਬਖਸ਼ੇ।
ਹੂੰ।
ਚਲੋ ਮਹਾਰਾਜ ਦਾ ਸਾਨੂੰ ਵੀ ਕਹਿਣ ਵੀ ਘਾਟੇ 'ਚ ਇੰਨੇ ਖਾ ਕੇ ਤਾਂ ਵੀ ਵਾਧੇ ਵਿੱਚ ਆ ਅੱਜ, ਤਾਂ ਵੀ ਮਹਾਰਾਜ ਦੀ ਕਿਰਪਾ ਆਪਣੇ ਤੇ।
ਜੀ। ਜੀ।
ਤੇ ਮੇਰੇ ਨਾਲ ਜੋ ਬੰਦੇ ਖੜੇ ਨੇ, ਇੱਕ ਦੋ ਤਿੰਨ ਸੁਨੀਲ, ਕਮਲ ਵੀਰਾ ਮੇਰੇ ਨਾਲ ਕਿਸ਼ਨਪੁਰੇ ਵਾਲਾ, ਇੱਕ ਦੋ ਦੋ ਤਿੰਨ ਯਾਰ ਦੋਸਤ, ਬਾਕੀ ਸਭ ਛੱਡਤੇ ਵੀਰੇ।
ਹੂੰ। ਹੂੰ।
ਜੋ ਯਾਰੀ ਦੋਸਤੀ ਤੇ ਯਕੀਨ ਹੀ ਨਹੀਂ ਰਿਹਾ।
ਓਕੇ।
ਹੁਣ ਇਹ ਚੀਜ਼ ਦਿਲ ਨੂੰ ਇਹ ਚੀਜ਼ ਹੁੰਦੀ ਆ ਵੀ ਤੁਸੀਂ ਵੀ ਇੰਨਾ ਕੁਛ ਕਰਨ ਦੇ ਬਾਵਜੂਦ ਜੇ ਕਿਸੇ ਲਈ ਤੁਸੀਂ ਮਰ ਮਰ ਵੀ ਜਾਂਦੇ ਹੋ, ਖੜਦੇ ਵੀ ਹੋ, ਉਹਦੇ ਪਰਿਵਾਰ ਲਈ ਖੜਦੇ ਹੋ, ਉਹਨਾਂ ਲਈ ਖੜਦੇ ਹੋ, ਜੇ ਤੁਹਾਡੇ ਇੰਨਾ ਕੁਛ ਕਰਨ ਦੇ ਬਾਵਜੂਦ ਬਾਵਜੂਦ ਵੀ ਬੰਦਾ ਤੁਹਾਨੂੰ ਇਮੋਸ਼ਨਲ ਕਰਕੇ ਆਪਦੇ ਵੱਲ ਅਟੈਚ ਕਰ ਲੈਂਦਾ, ਅਟੈਚ ਕਰਨ ਤੋਂ ਬਾਅਦ ਮਤਲਬ ਕੱਢ ਕੇ ਤੁਹਾਨੂੰ ਛੱਡ ਦਿੰਦਾ, ਤੇ ਉਦੋਂ ਬਿਹਤਰ ਆ ਫਿਰ ਤੁਸੀਂ ਉਸ ਉਹ ਇਨਸਾਨਾਂ ਤੋਂ ਦੂਰ ਰਹੋ।
ਹੂੰ। ਹੂੰ। ਜਿਹੜਾ ਬੰਦਾ ਯੂਜ਼ ਐਂਡ ਥਰੋ ਕਰਦਾ, ਚਾਹੇ ਉਹ ਯਾਰੀ ਦੋਸਤੀ ਹੋਵੇ, ਚਾਹੇ ਪਰਿਵਾਰਕ ਰਿਲੇਸ਼ਨ ਹੋਵੇ, ਉਹ ਬੰਦਿਆਂ ਤੋਂ ਦੂਰੀ ਬਣਾਈ ਹੀ ਚੰਗੀ ਹੈ।
ਹਾਂ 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 ਜੀ, ਦੂਰੀ ਚੰਗੀ ਗੱਲ ਆ। ਬਾਕੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਵੀਰੇ, ਤੁਸੀਂ ਕਿਸੇ ਦੇ ਦੋਸਤ ਬਣਦੇ ਹੋ ਤਾਂ ਜਾਂ ਕਿਸੇ ਦੇ ਭਰਾ ਬਣਦੇ ਹੋ, ਬਾਈ ਦਿਲੋਂ ਬਣੋ, ਆਏ ਨਾ ਆਏ ਨਾ ਕਰਿਆ ਕਰੋ, ਕਿਉਂਕਿ ਨਾ ਇਹਦੇ ਨਾਲ ਇਕੱਲੀ ਮੇਰੀ ਨਹੀਂ, ਹੋਰ ਵੀ ਲੋਕਾਂ ਦਾ ਵਿਸ਼ਵਾਸ ਟੁੱਟਦਾ।
ਹੂੰ
ਜੇ ਮੈਂ ਕਿਸੇ ਹੋਰ ਨੂੰ ਦੋਸਤ ਬਣਾਉਣਾ ਚਾਹੁੰਦਾ ਜਾਂ ਫਿਰ ਉਹ ਉਹ ਵੀ ਬੰਦਾ ਦਿਲ ਦੇ ਨੇੜੇ ਨਹੀਂ ਆਊਗਾ, ਕਿਉਂਕਿ ਫਿਰ ਯਕੀਨ ਨਹੀਂ ਰਹੂਗਾ ਕਿਸੇ ਤੇ, ਯਾਰ ਜੇ ਉਹ ਕਰ ਸਕਦਾ ਤਾਂ ਇਹ ਵੀ ਕਰ ਸਕਦਾ।
ਜੀ, ਬਿਲਕੁਲ ਜੀ, ਬਿਲਕੁਲ
ਇਸ ਕਰਕੇ ਮੈਂ ਬਸ ਵੀ ਆਇਆ ਵੀ ਜੋ ਵੀ ਹੈ ਬਾਬਾ ਪਰਮਾਤਮਾ ਦਾ ਸ਼ੁਕਰ ਹੈ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਬਸ ਵੀ ਜੋ ਜ਼ਿੰਦਗੀ 'ਚ ਇੱਕ ਦੋ ਜਣੇ ਇਕੱਲੇ ਠੀਕ ਆ, ਬਸ ਫੈਮਿਲੀ ਵਾਸਤੇ ਜਿਉਣਾ ਹੁਣ, ਹੋਰ ਕੁਛ ਨਹੀਂ।
ਜੀ। ਇਹਨਾਂ ਨਾਲ ਗੱਲਬਾਤ ਕਰਕੇ ਦੋਸਤੋ ਗੱਲਾਂ ਦਾ ਨਿਚੋੜ ਬਹੁਤ ਤਕੜਾ ਨਿਕਲਿਆ ਕਿ ਜੇਕਰ ਤੁਹਾਡੀ ਜ਼ਿੰਦਗੀ 'ਚ ਕਦੇ ਮੁਸ਼ਕਲ ਪੜਾਅ ਆਉਂਦਾ, ਤੁਹਾਨੂੰ ਹਾਰਨਾ ਨਹੀਂ ਚਾਹੀਦਾ, ਹੌਸਲਾ ਨਹੀਂ ਛੱਡਣਾ ਚਾਹੀਦਾ। ਇਹਨਾਂ ਦੇ ਜੀਵਨ ਦੇ ਵਿੱਚ sucess ਦਾ ਕਾਰਨ ਇਹਨਾਂ ਦੀ ਫੈਮਿਲੀ, ਇਹਨਾਂ ਦਾ ਪਰਿਵਾਰ ਹੀ ਆ। ਪਰਿਵਾਰ ਤੋਂ ਤੁਸੀਂ ਕਦੇ ਵੀ ਦੁਖੀ ਨਾ ਹੋਵੋ। ਮੁਸ਼ਕਲਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰਿਵਾਰ ਫੇਰ ਨਹੀਂ ਮਿਲ ਸਕਦਾ। ਜਿੱਦਾਂ ਇਹ ਮੌਤ ਦੇ ਮੂੰਹ ਦੇ ਵਿੱਚੋਂ ਵਾਪਸ ਆ ਕੇ ਅੱਜ ਇੱਕ ਸਕਸੈਸਫੁਲ ਅੱਛੇ ਬਿਜ਼ਨਸਮੈਨ ਇਹ ਬਣ ਚੁੱਕੇ ਆ, ਉਵੇਂ ਇਹ ਤੁਹਾਨੂੰ ਵੀ ਗੱਲਾਂ ਬਾਤਾਂ ਰਾਹੀਂ ਸੇਧ ਦਿੱਤੀ ਹੈ। ਤੁਸੀਂ ਉਹਨਾਂ ਗੱਲਾਂ ਤੇ ਅਮਲ ਜ਼ਰੂਰ ਕਰਿਓ ਕਿ ਕਿਸੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਹਾਦਸਾ ਹੋ ਜਾਂਦਾ, ਉਹ ਤੋਂ ਨਿਰਾਸ਼ ਨਾ ਹੋਵੋ, ਘਬਰਾਓ ਨਾ। ਸਮਾਂ ਚੰਗਾ ਮਾੜਾ ਚੱਲਦਾ ਰਹਿੰਦਾ, ਪਰਮਾਤਮਾ ਦੇ ਲੜ ਲੱਗੇ ਰਹੋ। ਚਾਹੇ ਤੁਸੀਂ ਵਾਹਿਗੁਰੂ ਨੂੰ ਮੰਨਦੇ ਹੋ, ਅੱਲਾ ਨੂੰ ਮੰਨਦੇ ਹੋ, ਰਾਮ ਨੂੰ ਮੰਨਦੇ ਹੋ, ਪਰਮਾਤਮਾ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋ, ਤੁਸੀਂ ਜ਼ਰੂਰ ਸਫਲ ਹੋਵੋਗੇ। ਜੇਕਰ ਇਹਨਾਂ ਦੀਆਂ ਗੱਲਾਂ ਖੰਨਾ ਸਾਹਿਬ ਦੀਆਂ ਤੁਹਾਨੂੰ ਚੰਗੀਆਂ ਲੱਗੀਆਂ ਜਾਂ ਇਹਨਾਂ ਦੀ life ਬਾਰੇ ਤੁਸੀਂ ਹੋਰ ਵੀ ਕੁਝ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ ਮੈਸੇਜ ਦੇ ਰਾਹੀਂ ਵੀ ਕੋਈ ਸਵਾਲ ਜਾਂ ਜਵਾਬ ਕਰ ਸਕਦੇ ਹੋ। ਸਤਿ ਸ੍ਰੀ ਅਕਾਲ, ਧੰਨਵਾਦ ਜੀ। ਖੰਨਾ ਸਾਹਿਬ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਟਾਈਮ ਦਿੱਤਾ। ਸਤਿ ਸ੍ਰੀ ਅਕਾਲ, ਧੰਨਵਾਦ
ਧੰਨਵਾਦ ਤੁਹਾਡਾ, ਤੁਸੀਂ ਮੇਰੇ ਕੋਲੇ ਆਏ, ਧੰਨਵਾਦ ਤੁਹਾਡਾ, thank you, ਬਹੁਤ ਮਿਹਰਬਾਨੀ।
ਜੀ।